ਦੋਸਤੋ, ਪੰਜਾਬ ਦਾ ਇੱਕ ਬਹੁਤ ਹੀ ਖੂਬਸੂਰਤ ਪਿੰਡ, ਜਿਹੜਾ ਕਿ ਬਿਲਕੁਲ ਜਿੱਥੋਂ ਪਹਾੜੀ ਇਲਾਕਾ ਸ਼ੁਰੂ ਹੁੰਦਾ ਸੀ ਉਹਦੇ ਨਾਲ ਪੈਂਦਾ ਸੀ ਤੇ ਉੱਥੋਂ ਨਾ ਕਸ਼ਮੀਰ ਦੀਆਂ ਜਿਹੜੀਆਂ ਉੱਚੀਆਂ ਉੱਚੀਆਂ ਪਹਾੜੀਆਂ ਦਿਖਾਈ ਦਿੰਦੀਆਂ ਸਨ। ਤੇ ਉਹਨਾਂ ਪਹਾੜੀਆਂ ਵਿੱਚ ਹੀ ਇੱਕ ਹੋਰ ਬੜਾ ਹੀ ਛੋਟਾ ਜਿਹਾ ਪਿੰਡ ਸੀ ਜਿਹਦਾ ਨਾਂ ਰਸੂਲਪੁਰ ਸੀ। ਪਹਾੜੀ ਇਲਾਕਾ ਹੋਣ ਦੇ ਕਾਰਨ ਲੋਕਾਂ ਦੇ ਘਰ ਜਿਹੜੇ ਨਾ ਇੱਕ ਦੂਜੇ ਤੋਂ ਥੋੜਾ ਦੂਰੀ ਦੂਰੀ ਤੇ ਸੀ। ਪਿੰਡ ਵਿੱਚ ਮੁਸ਼ਕਲ ਨਾਲ ਹੀ ਚਾਲੀ ਕੁ ਘਰ ਹੋਣੇ ਆ ਤੇ ਉਸ ਪਿੰਡ ਵਿੱਚ ਰੋਸ਼ਨ ਨਾਂ ਦਾ ਇੱਕ ਨਾਈ ਰਹਿੰਦਾ ਸੀ। ਬਹੁਤ ਹੀ ਚੰਗਾ, ਸਿੱਧਾ ਸਾਦਾ ਜਿਹਾ ਤੇ ਉਹਦਾ ਰੱਬ ਤੇ ਬਹੁਤ ਹੀ ਜ਼ਿਆਦਾ ਵਿਸ਼ਵਾਸ ਸੀ। ਉਹ ਬਹੁਤ ਜ਼ਿਆਦਾ ਭਗਵਾਨ ਤੇ ਵਿਸ਼ਵਾਸ ਰੱਖਣ ਵਾਲਾ ਆਦਮੀ ਸੀ। ਉਹਦੀਆਂ ਜਿਹੜੀਆਂ ਸੀ ਨਾ ਚੰਗਿਆਈਆਂ, ਉਹਦੇ ਕਾਰਨ ਪਿੰਡ ਦੇ ਜਿਹੜੇ ਲੋਕ ਸੀ ਉਹਦੀ ਬਹੁਤ ਇੱਜ਼ਤ ਕਰਦੇ ਸੀ। ਰੋਸ਼ਨ ਦੀ ਪਤਨੀ ਬਹੁਤ ਸਮਝਦਾਰ ਸੀ ਤੇ ਉਹਦੇ ਦੋ ਬੱਚੇ ਸਨ। ਉਹਦੇ ਸਿਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਉਹਦੀ ਪਤਨੀ ਦਾ ਇੱਕ ਰਾਤ ਅਚਾਨਕ ਉਹਦੀ ਜਿਹੜੀ ਆ ਨਾ ਡੈਥ ਹੋ ਜਾਂਦੀ ਹੈ। ਉਹਦੀ ਪਤਨੀ ਨੂੰ ਕੀ ਹੁੰਦਾ ਵਾ ਵੀ ਸਰਦੀਆਂ ਦਾ ਸਮਾਂ ਸੀ, ਉਹਨੂੰ ਨਿਮੋਨੀਆ ਹੋ ਗਿਆ। ਪਿੰਡ ਦਾ ਜਿਹੜਾ ਵੈਦ ਸੀ ਉਹਨੂੰ ਵੀ ਦਿਖਾਇਆ, ਪਰ ਕੋਈ ਫਾਇਦਾ ਹੀ ਨਹੀਂ ਹੋਇਆ। ਰੋਸ਼ਨ ਜਿਹੜਾ ਉਹਨੂੰ ਹਸਪਤਾਲ ਲੈ ਜਾਣ ਲਈ ਜਿਹੜਾ ਉਹਨੂੰ ਮੌਕਾ ਹੀ ਨਾ ਮਿਲਿਆ ਤੇ ਉਹ ਪਿੰਡ 'ਚੋਂ ਹੀ ਉਹਦਾ ਇਲਾਜ ਕਰਾਉਂਦਾ ਰਿਹਾ ਤੇ ਇਹਦੇ ਕਰਕੇ ਉਹਨੂੰ ਚੰਗੀ ਜਿਹੜੀ ਇਲਾਜ ਵੀ ਨਹੀਂ ਮਿਲ ਸਕਿਆ ਤੇ ਕੁਝ ਬੁਰੀ ਕਿਸਮਤ ਦਾ ਕਰਕੇ ਉਹਦੀ ਪਤਨੀ ਦੀ ਡੈਥ ਹੋ ਗਈ। ਤੇ ਉਹਦੀ ਪਤਨੀ ਦੀ ਮੌਤ ਹੋਣ ਨਾਲ ਰੋਸ਼ਨ ਦੀ ਤੇ ਜ਼ਿੰਦਗੀ ਬਦਲ ਗਈ। ਬੱਚੇ ਜਿਹੜੇ ਸੀ ਉਹ ਵੀ ਕੋਈ ਜ਼ਿਆਦਾ ਵੱਡੇ ਨਹੀਂ ਸੀ, ਛੋਟੇ ਛੋਟੇ ਸੀ। ਜਿਹੜਾ ਛੋਟਾ ਮੁੰਡਾ ਸੀ ਉਹ ਬਾਰਾਂ ਸਾਲ ਦਾ ਸੀ। ਹੁਣ ਰੋਸ਼ਨ ਨੂੰ ਘਰ ਦਾ ਕੰਮ ਵੀ ਕਰਨਾ ਪੈਂਦਾ, ਬਾਹਰ ਜਾ ਕੇ ਤੇ ਪੈਸੇ ਵੀ ਕਮਾ ਕੇ ਲਿਆਉਣੇ ਪੈਂਦੇ, ਕਿਉਂਕਿ ਖਰਚੇ ਵੀ ਉਹਨੇ ਕਰਨੇ ਸੀ। ਪਿੰਡ ਦੇ ਲੋਕ ਜਿਹੜੇ ਸੀ ਨਾ ਉਹਨੂੰ ਸਲਾਹ ਦੇਣ ਲੱਗ ਪਏ ਵੀ ਦੇਖ ਤੂੰ ਦੂਜਾ ਵਿਆਹ ਕਰ ਲਾ, ਕਿਉਂਕਿ ਬੱਚੇ ਛੋਟੇ ਆ ਤੇ ਤੂੰ ਜੇ ਤੇ ਬਾਹਰ ਨਹੀਂ ਜਾਵੇਂਗਾ, ਕੰਮ ਨਹੀਂ ਕਰੇਂਗਾ ਤੇ ਫਿਰ ਪੇਟ ਕਿੱਦਾਂ ਭਰੇਗਾ, ਤੇ ਨਾ ਤੂੰ ਬੱਚਿਆਂ ਦੀ ਚੰਗੀ ਤਰ੍ਹਾਂ ਸੰਭਾਲ ਕਰ ਸਕਦਾ। ਤੇ ਇੱਕ ਔਰਤ ਜਿਹੜੀ ਆ, ਇੱਕ ਜਨਾਨੀ ਉਹ ਘਰ 'ਚ ਚਾਹੀਦੀ ਆ ਜਿਹੜੀ ਚੁੱਲ੍ਹਾ ਚੌਂਕਾ ਵੀ ਕਰ ਸਕੇ ਤੇ ਨਿਆਣਿਆਂ ਦੀ ਸੰਭਾਲ ਵੀ ਕਰ ਸਕੇ। ਤੇ ਉਹਨੂੰ ਨਾ ਬੜਾ ਮਨਾਇਆ ਪਿੰਡ ਵਾਲਿਆਂ ਨੇ। ਪਹਿਲਾਂ ਤਾਂ ਉਹ ਕਵੇ ਵੀ ਮੈਂ ਨਹੀਂ ਕਰਨਾ ਵਿਆਹ ਦੂਸਰਾ, ਤੇ ਫਿਰ ਜਦੋਂ ਬਾਰ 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 ਸਾਰੇ ਉਹਨੂੰ ਸਮਝਾਉਣ ਲੱਗੇ ਨਾ, ਨਿਆਣਿਆਂ ਦਾ ਵਾਸਤਾ ਪਾਉਣ ਲੱਗੇ ਵੀ ਨਿਆਣਿਆਂ ਦਾ ਕੀ ਬਣੂਗਾ, ਨਿਆਣਿਆਂ ਦਾ ਕੀ ਬਣੂਗਾ, ਤੇ ਰੋਸ਼ਨ ਜਿਹੜਾ ਨਾ ਉਹਨੇ ਮਨਾ ਕਰ ਦਿੱਤਾ, ਕਹਿੰਦਾ ਮੈਂ ਦੂਜਾ ਵਿਆਹ ਨਹੀਂ ਕਰਨਾ। ਉਹ ਪੂਰੇ ਦਿਨ ਜਿੰਨਾ ਕੁ ਉਹਨੂੰ ਟਾਈਮ ਮਿਲਦਾ ਮਿਹਨਤ ਕਰਦਾ। ਉਹ ਇੰਨਾ ਕੁ ਮਸਾਂ ਹੀ ਕਮਾਉਂਦਾ ਕਿ ਉਹ ਘਰ 'ਚ ਦੋ ਵਕਤ ਦੀ ਰੋਟੀ ਦਾ ਹੀ ਮਸਾਂ ਜੁਗਾੜ ਕਰ ਸਕਦਾ ਸੀ। ਪਿੰਡ ਵਾਲਿਆਂ ਨੇ ਕੁਝ ਚਿਰ ਤੇ ਉਹਦੀ ਮਦਦ ਕੀਤੀ, ਪਰ ਪਿੰਡ ਵਾਲੇ ਵੀ ਕਿੰਨਾ ਕੁ ਚਿਰ ਉਹਦੀ ਮਦਦ ਕਰਦੇ। ਤੇ ਇੱਕ ਦਿਨ ਕੀ ਵੀ ਰੋਸ਼ਨ ਨੇ ਸੋਚਿਆ ਵੀ ਇਹ ਪਿੰਡ 'ਚ ਨਾ ਥੋੜ੍ਹੇ ਘਰ ਵਾ ਤੇ ਹਰ ਕੋਈ ਜਿਹੜਾ ਰੋਜ਼ ਵਾਲ ਤੇ ਨਹੀਂ ਨਾ ਬਣਵਾ ਸਕਦਾ ਜਾਂ ਹਰ ਕੋਈ ਰੋਜ਼ ਦਾੜ੍ਹੀ ਬਣਾਉਣ ਲਈ ਮੈਨੂੰ ਸੱਦ ਨਹੀਂ ਸਕਦਾ, ਤੇ ਇਸ ਲਈ ਵੀ ਮੇਰੇ ਕੋਲ ਜ਼ਿਆਦਾ ਪੈਸੇ ਜਿਹੜੇ ਮੈਨੂੰ ਨਹੀਂ ਬਣਦੇ ਰੋਜ਼ ਦੇ, ਭਾਵੇਂ ਕਿੰਨੀ ਵੀ ਮਿਹਨਤ ਕਰੀ ਜਾਵਾਂ, ਤੇ ਇਸ ਪਿੰਡ 'ਚ ਮੈਨੂੰ ਇੰਨਾ ਜ਼ਿਆਦਾ ਕੰਮ ਨਹੀਂ ਮਿਲਦਾ ਹੈਗਾ। ਤੇ ਇਸ ਲਈ ਉਹਨੇ ਸੋਚਿਆ ਵੀ ਕਿਉਂ ਨਾ ਮੈਂ ਦੂਜੇ ਪਿੰਡ 'ਚ ਜਾ ਕੇ ਆਪਣੀ ਕਿਸਮਤ ਨੂੰ ਅਜਮਾਵਾਂ, ਵੀ ਕੀ ਪਤਾ ਉੱਥੇ ਮੇਰਾ ਕੰਮ ਜ਼ਿਆਦਾ ਚੱਲ ਨਿਕਲੇ ਤੇ ਮੈਨੂੰ ਜ਼ਿਆਦਾ ਕਮਾਈ ਹੋਣੀ ਸ਼ੁਰੂ ਹੋ ਜੇ। ਤੇ ਉਹ ਜਿਹੜਾ ਦੂਸਰਾ ਪਿੰਡ ਸੀ ਨਾ, ਉਹ ਬਿਲਕੁਲ ਜਿੱਦਾਂ ਪਹਾੜੀਆਂ ਤੋਂ ਥੱਲੇ ਉਤਰ ਕੇ ਨਾ ਉਹਦੇ ਵਿੱਚ ਜੇ ਸੀ, ਤੇ ਇਹਦੇ ਰੋਸ਼ਨ ਦੇ ਪਿੰਡ ਤੋਂ ਉਹ ਕੋਈ ਪੰਜ ਕੁ ਮੀਲ ਦੂਰ ਸੀ। ਤੇ ਉਸ ਵੇਲੇ ਨਾ ਇੱਕ ਥਾਂ ਤੋਂ ਦੂਜੀ ਥਾਂ ਜਾਣ ਲਈ ਜਿਹੜੀਆਂ ਬੈਲ ਗੱਡੀਆਂ ਨਹੀਂ ਹੁੰਦੀਆਂ, ਉਹਦਾ ਇਸਤੇਮਾਲ ਕੀਤਾ ਜਾਂਦਾ ਸੀ। ਤੇ ਹੁਣ ਪਿੰਡ 'ਚ ਕਿਸੇ ਦੇ ਕੋਲੋਂ ਬੈਲ ਗੱਡੀ ਹੈ ਨਹੀਂ ਸੀ ਵੀ ਜਿਹਦੇ ਗਾੜੀ ਬੌਲਦ ਲਾ ਕੇ ਤੇ ਉਹਨੂੰ ਅੱਗੇ ਚਲਾਇਆ ਜਾਵੇ, ਤੇ ਉਹ ਕੋਈ ਵੀ ਨਹੀਂ ਹੈਗੀ। ਹੁਣ ਰੋਸ਼ਨ ਕੀ ਕਰਦਾ, ਸਵੇਰੇ ਬਹੁਤ ਸਵੇਰੇ ਉੱਠਦਾ ਤੇ ਫਿਰ ਆਪਣਾ ਕੰਮ ਕਰਦਾ ਜਿਹੜਾ ਘਰ ਦਾ ਜ਼ਰੂਰੀ ਸੀ, ਬੱਚਿਆਂ ਨੂੰ ਖਾਣਾ ਖਵਾਉਂਦਾ, ਫਿਰ ਖੁਦ ਖਾਂਦਾ, ਫਿਰ ਬੱਚਿਆਂ ਨੂੰ ਉਹ ਬੜਾ ਸਮਝਾ ਕੇ ਜਾਂਦਾ ਵੀ ਮੈਂ ਚੱਲਿਆ ਵਾਂ ਤੇ ਤੁਸੀਂ ਘਰ ਹੀ ਰਹਿਣਾ ਤੇ ਘਰੋਂ ਬਾਹਰ ਨਹੀਂ ਜਾਣਾ। ਤੇ ਉਹ ਲਾਗੇ ਬੰਨੇ ਦੇ ਦੋ ਚਾਰ ਘਰਾਂ ਨੂੰ ਵੀ ਕਹਿ ਦਿੰਦਾ ਵੀ ਮੇਰੇ ਨਿਆਣਿਆਂ ਦਾ ਧਿਆਨ ਰੱਖਿਓ। ਤੇ ਫਿਰ ਉਹ ਸਵੇਰੇ ਸਵੇਰੇ ਆਪਣਾ ਸਮਾਨ ਜਿਹੜਾ ਉਹ ਚੁੱਕ ਕੇ ਨਾ ਤੇ ਜੰਗਲ ਦੇ ਰਸਤੇ ਹੋ ਕੇ ਤੇ ਦੂਸਰੇ ਪਿੰਡ ਨੂੰ ਜਾਣ ਲਈ ਨਿਕਲ ਜਾਂਦਾ। ਤੇ ਫਿਰ ਉਹ ਕਿੰਨਾ ਟਾਈਮ ਉਹਨੂੰ ਲੱਗਦਾ ਤੇ ਫਿਰ ਉਹ ਦੂਸਰੇ ਪਿੰਡ 'ਚ ਪਹੁੰਚਦਾ, ਕਿਉਂਕਿ ਪਹਾੜੀਆਂ ਤੋਂ ਥੱਲੇ ਉਤਰਨ ਦੇ ਬਾਅਦ ਇੱਕ ਛੋਟੀ ਜਿਹੀ ਜਿਹੜੀ ਹੈ ਨਾ ਉਹ ਪਾਣੀ ਵਾਲੀ ਨਦੀ ਵੀ ਸੀ ਜਿਹਨੂੰ ਉਹਨੂੰ ਪਾਰ ਕਰਨਾ ਪੈਂਦਾ ਸੀ, ਤੇ ਫਿਰ ਦੋ ਮੀਲ ਜੰਗਲ ਦਾ ਰਸਤਾ ਸੀ, ਉਹਨੂੰ ਤੈਅ ਕਰਨ ਦੇ ਬਾਅਦ ਫਿਰ ਉਹ ਦੂਜੇ ਪਿੰਡ ਪਹੁੰਚਦਾ ਸੀ। ਤੇ ਉੱਥੇ ਪਿੰਡ 'ਚ ਜਾ ਕੇ ਉਹ ਆਪਣੇ ਕੰਮ ਕਰਨ ਲਈ ਉਹਦੀ ਜਿੱਦਾਂ ਵੀ ਉਹਨੂੰ ਕਾਫੀ ਮਿਲਣਾ ਸ਼ੁਰੂ ਹੋ ਗਿਆ ਕੰਮ, ਤੇ ਉਹਦਾ ਨਾ ਆਰਥਿਕ ਜਿੱਦਾਂ ਪੈਸੇ ਪੱਖੋਂ ਨਾ ਉਹਦਾ ਕਾਫੀ ਘਰ ਦਾ ਸੁਧਾਰ ਹੋ ਗਿਆ। ਮੁਸ਼ਕਲ ਸਿਰਫ ਇੰਨੀ ਸੀ, ਪੈਸਾ ਤੇ ਆਉਣਾ ਸ਼ੁਰੂ ਹੋ ਗਿਆ ਸੀ, ਪਰ ਮੁਸ਼ਕਲ ਇਹ ਸੀ ਵੀ ਜਿਹੜਾ ਉਹਦਾ ਆਉਣਾ ਜਾਣਾ ਸੀ ਨਾ ਉਹ ਬਹੁਤ ਔਖਾ ਸੀ। ਹੁਣ ਰੋਸ਼ਨ ਨੂੰ ਇਹਦੀ ਆਦਤ ਹੀ ਹੋ ਗਈ ਸੀ ਵੀ ਪਹਿਲਾਂ ਪਹਾੜੀ ਤੋਂ ਉਤਰਨਾ, ਫਿਰ ਨਦੀ ਪਾਰ ਕਰਨੀ, ਜੰਗਲ ਦੇ ਰਸਤੇ ਦੋ ਮੀਲ ਜਾਣਾ ਤੇ ਫਿਰ ਉੱਥੇ ਪਿੰਡ 'ਚ ਪਹੁੰਚਣਾ। ਇਹ ਉਹਦੀ ਆਦਤ ਹੀ ਬਣ ਗਈ ਸੀ, ਰੋਜ਼ ਜਿੱਦਾਂ ਰੂਟੀਨ ਹੀ ਬਣ ਗਈ ਸੀ ਜਾਣ ਦੀ। ਤੇ ਦੂਜੇ ਪਿੰਡ 'ਚ ਉਹਨੂੰ ਕੰਮ ਕਰਦੇ ਅਜੇ ਨਾ ਪੰਜ ਕੁ ਮਹੀਨੇ ਹੋ ਚੁੱਕੇ ਸੀ। ਇੱਕ ਦਿਨ ਕੀ ਹੋਇਆ ਵੀ ਰੋਸ਼ਨ ਜਦੋਂ ਦੂਜੇ ਪਿੰਡ 'ਚ ਆਪਣੇ ਪਿੰਡ ਵਾਪਸ ਆ ਰਿਹਾ ਸੀ ਉੱਥੋਂ ਕੰਮ ਖਤਮ ਕਰਕੇ ਸ਼ਾਮਾਂ ਨੂੰ, ਤੇ ਜਦੋਂ ਨਦੀ ਉਹ ਪਾਰ ਕਰਨ ਲੱਗਾ ਨਾ ਤੇ ਉਹਦੀ ਨਜ਼ਰ ਨਾ ਇੱਕ ਰੁੱਖ ਦੇ ਉੱਤੇ ਪਈ। ਉਹ ਹੈਰਾਨ ਹੀ ਰਹਿ ਗਿਆ। ਉਹ ਰੁੱਖ ਦੀ ਜਿਹੜੀ ਸੀ ਨਾ ਇੱਕ ਟਾਹਣੀ, ਕਾਫੀ ਮੋਟੀ ਜਿਹੀ ਟਾਹਣੀ, ਉੱਤੇ ਨਾ ਇੱਕ ਬਹੁਤ ਹੀ ਖੂਬਸੂਰਤ ਜਿਹੜੀ ਨਾ ਉਹ ਕੁੜੀ ਬੈਠੀ ਸੀ, ਜਿੱਦਾਂ ਔਰਤ, ਬਹੁਤ ਹੀ ਖੂਬਸੂਰਤ ਜਵਾਨ ਔਰਤ ਬੈਠੀ ਸੀ।
ਰੋਸ਼ਨ ਨੂੰ ਉਹ ਬੜੇ ਪਿਆਰ ਨਾਲ ਵੇਖ ਰਹੀ ਸੀ। ਰੋਸ਼ਨ ਉਹਨੂੰ ਦੇਖ ਕੇ ਪਹਿਲਾਂ ਤਾਂ ਡਰ ਗਿਆ ਵੀ ਐਨੇ ਸੁੰਨਸਾਨ ਜਗ੍ਹਾ 'ਚ ਐਡੇ ਵੱਡੇ ਰੁੱਖ ਦੀ ਟਾਹਣੀ ਦੇ ਉੱਤੇ ਇਹ ਕਿੱਦਾਂ ਬੈਠੀ ਆ। ਤੇ ਫਿਰ ਨਾ ਉਹ ਜਲਦੀ ਜਲਦੀ ਨਾ ਉਹਨੂੰ ਵੇਖ ਕੇ ਡਰ ਗਿਆ ਤੇ ਉੱਥੋਂ ਜਲਦੀ ਜਲਦੀ ਜਾਣ ਲੱਗਾ। ਤੇ ਜਦੋਂ ਉਹ ਜਲਦੀ ਜਲਦੀ, ਜਿੱਦਾਂ ਆਪਾਂ ਨਹੀਂ ਆ ਕਿ ਕਿਸੇ ਨੂੰ ਵੇਖ ਕੇ ਡਰ ਜਾਈਏ ਜਾਂ ਲੱਗੇ ਵੀ ਹਾਂ, ਜਿੱਦਾਂ ਆਪਾਂ ਸੋਚਦੇ ਨਹੀਂ ਕਿ ਭੂਤ ਆ ਗਿਆ ਸ਼ਾਇਦ, ਤੇ ਡਰ ਕੇ ਤੇ ਆਪਾਂ ਜਲਦੀ ਜਲਦੀ ਜਾਣ ਦੀ ਉਸ ਜਗ੍ਹਾ ਤੋਂ ਕੋਸ਼ਿਸ਼ ਕਰਦੇ, ਇਸ ਤਰ੍ਹਾਂ ਹੀ ਉਹ ਜਾਣ ਦੀ ਕੋਸ਼ਿਸ਼ ਕਰਦਾ ਤੇ ਉਹਨੂੰ ਪਿੱਛੋਂ ਇੱਕ ਆਵਾਜ਼ ਆਉਂਦੀ ਆ। ਉਹ ਨਾ ਚਾਹੁੰਦਾ ਹੋਇਆ ਵੀ ਉੱਥੇ ਜਿਹੜਾ ਉਹ ਰੁਕ ਜਾਂਦਾ ਵਾ ਤੇ ਉਹ ਇੱਕਦਮ ਫੁਰਤੀ ਨਾਲ ਉੱਥੋਂ ਛਾਲ ਮਾਰ ਕੇ ਨਾ ਰੁੱਖ ਦੀ ਟਾਹਣੀ ਤੋਂ ਉਤਰੀ ਤੇ ਉਹਦੇ ਰੋਸ਼ਨ ਦੇ ਕੋਲ ਪਹੁੰਚ ਗਈ। ਰੋਸ਼ਨ ਨੂੰ ਉਹ ਵੇਖ ਕੇ ਬੋਲੀ ਵੀ ਤੂੰ ਕੌਣ ਆ? ਤੇ ਰੋਸ਼ਨ ਨੇ ਜਦੋਂ ਉਹਨੂੰ ਵੇਖਿਆ ਤੇ ਉਹਨੂੰ ਕਹਿੰਦਾ ਵੀ ਤੂੰ ਕੌਣ ਆ ਤੇ ਮੇਰੇ ਕੋਲੋਂ ਕੀ ਚਾਹੁੰਦੀ ਆ? ਉਹ ਜਿਹੜੀ ਔਰਤ ਸੀ ਨਾ, ਉਹ ਬੋਲੀ ਵੀ ਮੇਰਾ ਨਾਮ ਜਿਹੜਾ ਨਾ ਰਾਣੀ ਆ ਤੇ ਮੈਂ ਰਾਮਨਗਰ 'ਚ ਰਹਿੰਦੀ ਆ। ਰੋਸ਼ਨ ਸੋਚਣ ਲੱਗਾ ਵੀ ਰਾਮਨਗਰ ਦਾ ਨਾਂ ਤਾਂ ਕੋਈ ਇਹੋ ਜਿਹਾ ਕੋਈ ਪਿੰਡ ਹੀ ਨਹੀਂ ਹੈਗਾ ਸਾਡੇ ਲਾਗੇ ਬੰਨੇ ਵੀ ਜਿਹੜਾ ਇਹ ਨਾਂ ਲੈਣ ਡਈ ਆ। ਤੇ ਕਿਉਂਕਿ ਉਹਦੇ ਆਲੇ ਦੁਆਲੇ ਜਿਹੜੇ ਪਿੰਡ ਸੀ, ਉਹ ਕਹਿੰਦਾ ਮੈਂ ਤੇ ਚੰਗੀ ਤਰ੍ਹਾਂ ਜਾਣਦਾ ਵਾਂ। ਤੇ ਫਿਰ ਉਹ ਜਿਹੜੀ ਔਰਤ ਸੀ ਨਾ, ਉਹ ਮੁਸਕਰਾ ਕੇ ਬੋਲੀ ਵੀ ਇਹ ਜਿਹੜਾ ਪਿੰਡ ਆ ਨਾ, ਇਹ ਤੈਨੂੰ ਜਿਹੜਾ ਪਤਾ ਨਹੀਂ ਹੈਗਾ ਕਿੱਥੇ ਹੈਗਾ ਵਾ। ਤੇ ਫਿਰ ਰੋਸ਼ਨ ਬੋਲਿਆ, ਕਹਿੰਦਾ ਵੀ ਮੈਂ ਕੀ ਕਰਨਾ ਵਾ? ਤੇ ਉਹ ਜਿਹੜੀ ਔਰਤ ਆ ਉਹ ਉਹਨੂੰ ਕਹਿੰਦੀ ਕਹਿੰਦੀ ਵੀ ਰੋਸ਼ਨ ਦੇਖ, ਮੈਂ ਤੈਨੂੰ ਹਰ ਦਿਨ ਇੱਥੋਂ ਰੋਜ਼ ਜਾਂਦੇ ਨੂੰ ਵੇਖਦੀ ਹਾਂ ਤੇ ਅੱਜ ਮੇਰਾ ਦਿਲ ਕੀਤਾ ਮੈਂ ਤੇਰੇ ਨਾਲ ਗੱਲ ਕਰਾਂ, ਇਸ ਲਈ ਮੈਂ ਤੇਰੇ ਕੋਲ ਆ ਗਈ ਹਾਂ ਵੀ ਤੇਰੇ ਨਾਲ ਗੱਲ ਕਰਨਾ ਚਾਹੁੰਦੀ ਹਾਂ। ਤੇ ਰੋਸ਼ਨ ਬੋਲਿਆ ਵੀ ਘਰ ਵਿੱਚ ਮੇਰੇ ਬੱਚੇ ਮੇਰਾ ਇੰਤਜ਼ਾਰ ਕਰ ਰਹੇ ਆ, ਮੈਂ ਜਲਦੀ ਆਪਣੇ ਘਰ ਜਾਣਾ, ਮੇਰੇ ਕੋਲ ਟਾਈਮ ਨਹੀਂ ਹੈਗਾ ਹੁਣ ਗੱਲ ਕਰਨ ਦਾ। ਇੰਨਾ ਕਹਿ ਕੇ ਉਹ ਜਲਦੀ ਜਲਦੀ ਜਿਹੜਾ ਨਾ ਚੱਲਣ ਲੱਗਾ, ਉੱਥੋਂ ਤੁਰ ਕੇ ਨਾ ਤੇ ਉਹ ਆਪਣੇ ਘਰ ਆ ਗਿਆ। ਘਰ ਆਣ ਕੇ ਉਹ ਭੁੱਲ ਗਿਆ ਉਸ ਗੱਲ ਨੂੰ। ਉਹਨੇ ਖਾਣਾ ਬਣਾਇਆ ਪਹਿਲੋਂ, ਫਿਰ ਆਪ ਖਾਧਾ, ਬੱਚਿਆਂ ਨੂੰ ਖਵਾਇਆ ਤੇ ਖਾ ਪੀ ਕੇ ਉਹ ਸਾਰੇ ਸੌਂ ਗਏ। ਉਹਨੂੰ ਹੁਣ ਉਹ ਜਿਹੜੀ ਔਰਤ ਵਾਲੀ ਘਟਨਾ ਸੀ ਨਾ, ਉਹਦਾ ਕੋਈ ਉਹਨੇ ਉਹਦੇ ਬਾਰੇ ਜ਼ਿਆਦਾ ਨਹੀਂ ਸੋਚਿਆ ਵੀ ਕਿ ਕੌਣ ਮਿਲੀ ਤੇ ਕੀ ਉਹਨੇ ਕਿਹਾ ਹੈਗਾ ਵਾ। ਅਗਲੇ ਦੋ ਤਿੰਨ ਦਿਨ ਰੋਸ਼ਨ ਨੂੰ ਉਹ ਔਰਤ ਫਿਰ ਨਹੀਂ ਮਿਲੀ, ਕਿਉਂਕਿ ਹੁਣ ਜਿਹੜਾ ਸਰਦੀਆਂ ਦੇ ਦਿਨ ਜਿਹੜੇ ਸੀ ਨਾ, ਉਹ ਜਲਦੀ ਜਿਹੜੇ ਢਲਣ ਲੱਗ ਪਏ ਸੀ, ਜਿੱਦਾਂ ਸੂਰਜ ਜਲਦੀ ਛੁਪ ਜਾਂਦਾ ਸੀ। ਇਸ ਲਈ ਰੋਸ਼ਨ ਜਿਹੜਾ ਸੀ ਨਾ, ਉਹ ਆਪਣੇ ਨਾਲ ਇੱਕ ਛੋਟੀ ਜਿਹੀ ਲਾਲਟਨ ਜਿਹੜੀ ਉਹ ਰੱਖਣ ਲੱਗ ਪਿਆ ਸੀ। ਪੰਜਵੇਂ ਦਿਨ ਫਿਰ ਜਿਹੜੀ ਉਹ ਔਰਤ ਸੀ ਨਾ, ਰੋਸ਼ਨ ਨੂੰ ਉਸੇ ਜਗ੍ਹਾ ਤੇ ਮਿਲੀ। ਤੇ ਅੱਜ ਜਿਹੜਾ ਸੀ ਨਾ ਰੋਸ਼ਨ ਜਿਹੜਾ ਸੀ, ਉਹਦੇ ਕੋਲ ਲਾਲਟਨ ਦੀ ਰੋਸ਼ਨੀ ਸੀ ਤੇ ਉਹਦੇ 'ਚ ਉਹਨੇ ਵੇਖਿਆ ਉਹ ਬਹੁਤ ਡਰਾਵਣੀ ਲੱਗ ਰਹੀ ਸੀ। ਇੱਕ ਪਲ ਲਈ ਤੇ ਜਿਹੜਾ ਰੋਸ਼ਨ ਸੀ ਉਹ ਤੇ ਡਰ ਹੀ ਗਿਆ, ਕਿਉਂਕਿ ਉਹ ਰੋਸ਼ਨੀ ਵਿੱਚ ਬਹੁਤ ਹੀ ਉਹ ਭਿਆਨਕ ਲੱਗ ਰਹੀ ਸੀ। ਤੇ ਉਹ ਬੋਲਿਆ, ਕਹਿੰਦਾ ਵੀ ਮੇਰਾ ਰਸਤਾ ਛੱਡ ਦੇ, ਤੂੰ ਮੇਰੇ ਨਾਲ ਕਿਹੜੀ ਗੱਲ ਕਰਨੀ ਆ, ਤੂੰ ਇਸ ਵੇਲੇ ਆਪਣੇ ਘਰੋਂ ਨਿਕਲ ਆਉਣੀ ਆ, ਤੈਨੂੰ ਤੇਰੇ ਘਰ ਦੇ ਨਹੀਂ ਰੋਕਦੇ ਟੋਕਦੇ ਵੀ ਸ਼ਾਮਾਂ ਨੂੰ ਨਾ ਘਰੋਂ ਜਾ। ਤੇ ਉਹ ਜਿਹੜੀ ਔਰਤ ਸੀ ਨਾ, ਉਹ ਕਹਿੰਦੀ ਵੀ ਮੈਨੂੰ ਕੋਈ ਰੋਕ ਟੋਕ ਨਹੀਂ ਸਕਦਾ। ਤੇ ਰੋਸ਼ਨ ਨੇ ਕਿਹਾ ਫੇਰ, ਕਹਿੰਦਾ ਤੇਰੇ ਘਰ ਵਾਲੇ ਇੰਨੇ ਲਾਪਰਵਾਹ ਵਾ, ਫਿਰ ਜਿਹੜੀ ਉਹ ਔਰਤ ਸੀ ਨਾ, ਉਹ ਕਹਿੰਦੀ ਵੀ ਰੋਸ਼ਨ ਦੇਖ, ਮੈਨੂੰ ਕੋਈ ਰੋਕ ਨਹੀਂ ਸਕਦਾ ਤੇ ਮੈਂ ਤੈਨੂੰ ਦਿਲੋਂ ਪਸੰਦ ਕਰਦੀ ਹਾਂ। ਮੈਂ ਤੈਨੂੰ ਪਿਛਲੇ ਦੋ ਮਹੀਨਿਆਂ ਤੋਂ ਇੱਥੋਂ ਜਦੋਂ ਤੂੰ ਲੰਘਦਾ ਨਾ, ਮੈਂ ਤੈਨੂੰ ਵੇਖ ਰਹੀ ਹਾਂ, ਤੇ ਜਦੋਂ ਮੈਂ ਤੈਨੂੰ ਪਹਿਲੀ ਵਾਰ ਇੱਥੋਂ ਲੰਘਦੇ ਵੇਖਿਆ ਸੀ ਨਾ, ਮੈਂ ਉਦੋਂ ਤੇ ਤੈਨੂੰ ਦੇਖਦੀ ਰਹਿ ਗਈ। ਰੋਸ਼ਨ ਜਿਹੜਾ ਉਹ ਕਹਿੰਦਾ, ਮੇਰੇ ਦੋ ਬੱਚੇ ਆ, ਮੇਰੇ ਕੋਲ ਇੰਨਾ ਫਾਲਤੂ ਦੀਆਂ ਗੱਲਾਂ ਦਾ ਟਾਈਮ ਨਹੀਂ ਹੈਗਾ। ਉਹ ਔਰਤ ਫੇਰ ਬੋਲੀ, ਕਹਿੰਦੀ ਰੋਸ਼ਨ ਤੂੰ ਕੁਛ ਵੀ ਨਾ ਕਹਿ, ਮੈਂ ਜਿਹੜਾ ਨਾ ਤੇਰੇ ਬਾਰੇ 'ਚ ਸਭ ਕੁਝ ਜਾਣਦੀ ਹਾਂ, ਕਿ ਤੂੰ ਮੇਰੇ ਨਾਲ ਸ਼ਾਦੀ ਕਰੇਂਗਾ? ਉਹਦੀ ਇਹ ਗੱਲ ਸੁਣ ਕੇ ਰੋਸ਼ਨ ਤੇ ਹੱਕਾ ਬੱਕਾ ਹੀ ਰਹਿ ਗਿਆ। ਉਹ ਫਿਰ ਬੋਲਿਆ, ਕਹਿੰਦਾ ਵੀ ਮੈਂ ਤੈਨੂੰ ਜਾਣਦਾ ਤੱਕ ਨਹੀਂ ਤੇ ਸ਼ਾਦੀ ਦੀ ਜਿਹੜੀ ਵਿਆਹ ਦੀ ਗੱਲ ਹੈ, ਇਹ ਤੇ ਬਹੁਤ ਦੂਰ ਦੀ ਗੱਲ ਆ। ਮੈਂ ਆਪਣੇ ਬੱਚਿਆਂ ਦਾ ਪੇਟ ਬੜੀ ਮੁਸ਼ਕਲ ਨਾਲ ਭਰਦਾ, ਉਹਨਾਂ ਨੂੰ ਮੈਨੂੰ ਇੰਨੀ ਵੱਡੀ ਜ਼ਿੰਮੇਵਾਰੀ ਆ ਪਾਲਣ ਪੋਸ਼ਣ ਦੀ, ਤੇ ਇਹ ਜਿਹੜਾ ਵਿਆਹ ਦਾ ਬੋਝ ਆ ਮੈਂ ਬਿਲਕੁਲ ਨਹੀਂ ਉਠਾ ਸਕਦਾ, ਇਹ ਤਾਂ ਮੇਰੇ ਵੱਸ ਦੀ ਗੱਲ ਨਹੀਂ ਹੈਗੀ। ਉਹ ਔਰਤ ਫੇਰ ਬੋਲੀ, ਕਹਿੰਦੀ ਦੇਖ ਰੋਸ਼ਨ, ਜੇ ਤੂੰ ਮੇਰੇ ਨਾਲ ਸ਼ਾਦੀ ਕਰ ਲੇਗਾ ਨਾ ਤਾਂ ਤੇਰੇ ਘਰ ਦੇ ਹਾਲਾਤ ਵੀ ਜਿਹੜੇ ਨਾ ਉਹ ਚੰਗੇ ਹੋ ਜਾਣਗੇ। ਰੋਸ਼ਨ ਨੇ ਕਿਹਾ ਫੇਰ, ਕਹਿੰਦਾ ਵੀ ਤੇਰੇ ਕੋਲ ਕੋਈ ਅਲਾਦੀਨ ਦਾ ਚਿਰਾਗ ਆ? ਜੇ ਮੈਂ ਤੇਰੇ ਨਾਲ ਵਿਆਹ ਕਰ ਲੂੰਗਾ ਤਾਂ ਮੈਂ ਅਮੀਰ ਹੋ ਜਾਊਂਗਾ। ਉਹ ਔਰਤ ਫੇਰ ਬੋਲੀ, ਕਹਿੰਦੀ ਸੋਚ ਲਾ ਰੋਸ਼ਨ, ਮੈਂ ਤੈਨੂੰ ਕੱਲ੍ਹ ਇੱਥੇ ਮਿਲੂੰਗੀ। ਤੇ ਇੰਨਾ ਕਹਿ ਕੇ ਉਹ ਔਰਤ ਜਿਹੜੀ ਰੁੱਖਾਂ ਦਾ ਜਿਹੜਾ ਝੁੰਡ ਸੀ ਨਾ ਉਹਦੇ 'ਚ ਗਾਇਬ ਹੋ ਗਈ। ਰੋਸ਼ਨ ਜਿਹੜਾ ਉਹ ਬੁੜਬੁੜਾਉਣ ਦਾ ਆਪਣੇ ਰਸਤੇ ਤੇ ਚੱਲਣ ਲੱਗ ਪਿਆ। ਉਹ ਸੋਚਣ ਲੱਗਾ ਵੀ ਇਹ ਪਾਗਲ ਹੋ ਗਈ ਹੈ, ਇਹ ਔਰਤ ਪਾਗਲ ਆ। ਅਗਲੇ ਦਿਨ ਫਿਰ ਉਸੇ ਜਗ੍ਹਾ ਤੇ ਉਹ ਔਰਤ ਜਿਹੜੀ ਰੋਸ਼ਨ ਨੂੰ ਕਹਿੰਦੀ ਕਹਿੰਦੀ ਵੀ ਦੇਖ ਮੈਂ ਤੈਨੂੰ ਕੱਲ੍ਹ ਜੋ ਕਿਹਾ ਸੀ ਉਹਦੇ ਬਾਰੇ ਕੁਝ ਸੋਚਿਆ? ਰੋਸ਼ਨ ਕਹਿੰਦਾ ਕਹਿੰਦਾ ਵੀ ਤੈਨੂੰ ਮੇਰੇ 'ਚ ਨਜ਼ਰ ਕੀ ਆਉਂਦਾ ਵਾ? ਤੂੰ ਜਾਣਦੀ ਆ ਵੀ ਮੇਰੇ ਦੋ ਬੱਚੇ ਆ, ਮੇਰੇ ਘਰ ਜਿਹੜਾ ਵਾ ਉਹ ਕੋਈ ਚੰਗਾ ਭਲਾ ਨਹੀਂ ਹੈਗਾ, ਗਰੀਬੀ ਇੰਨੀ ਜ਼ਿਆਦੀ ਹੈਗੀ ਆ, ਫਿਰ ਤੂੰ ਮੇਰੇ ਨਾਲ ਵਿਆਹ ਕਿਉਂ ਕਰਾਉਣਾ ਚਾਹੁੰਦੀ ਆ? ਤੇ ਉਹ ਔਰਤ ਕਹਿੰਦੀ ਕਹਿੰਦੀ ਤੂੰ ਬਸ ਇਹ ਛੱਡ ਦੇ ਸਾਰਾ ਕੁਛ, ਤੂੰ ਇੰਨਾ ਦੱਸ ਵੀ ਤੂੰ ਮੇਰੇ ਨਾਲ ਵਿਆਹ ਕਰੇਂਗਾ ਜਾਂ ਨਹੀਂ? ਰੋਸ਼ਨ ਨੇ ਜਵਾਬ ਦਿੱਤਾ, ਨਾ, ਮੈਂ ਨਹੀਂ ਕਰਨਾ ਵਿਆਹ ਤੇਰੇ ਨਾਲ। ਤੇ ਉਹ ਔਰਤ ਬੜੇ ਗੁੱਸੇ 'ਚ ਕਹਿੰਦੀ ਕਹਿੰਦੀ ਸੋਚ ਲਾ ਰੋਸ਼ਨ, ਤੇਰੇ ਕੋਲ ਹੁਣ ਵੀ ਸਮਾਂ ਹੈਗਾ। ਇੰਨਾ ਕਹਿ ਕੇ ਨਾ ਉਹ ਫਿਰ ਰੁੱਖਾਂ ਦੇ ਪਿੱਛੇ ਚਲੇ ਗਏ। ਅਗਲੇ ਦਿਨ ਰੋਸ਼ਨ ਜਿਹੜਾ ਸੀ ਜਦੋਂ ਆਪਣੇ ਉਹਦਾ ਕੰਮ ਤੇ ਜਾਣ ਦਾ ਤੇ ਬਿਲਕੁਲ ਮਨ ਜਿਹੜਾ ਲੱਗ ਹੀ ਨਹੀਂ ਰਿਹਾ ਵੀ ਉਹ ਜਿਹੜੇ ਪਿੰਡ 'ਚ ਉਹਨੂੰ ਕੰਮ ਕਰਨ ਨੂੰ ਜਾਂਦਾ ਸੀ, ਉਹ ਜਿਹੜਾ ਸੀ ਨਾ ਪਿੰਡ, ਉਹ ਸਭ ਤੋਂ ਜ਼ਿਆਦਾ ਇੱਕ ਉਮਰ ਦਾ ਜਿਹੜਾ ਹੈ ਨਾ ਬਜ਼ੁਰਗ ਆਦਮੀ ਉਸ ਪਿੰਡ ਦਾ ਸੀ, ਤੇ ਉਹ ਉਹਨੂੰ ਜਿਹੜਾ ਰੋਸ਼ਨ ਜਾਣਦਾ ਸੀ। ਰੋਸ਼ਨ ਉਹਦੇ ਕੋਲ ਗਿਆ ਤੇ ਉਹਨੂੰ ਆਪਣੇ ਨਾਲ ਜਿਹੜੀ ਉਹਦੇ ਨਾਲ ਘਟਨਾ ਵਾਪਰੀ ਨਾ, ਉਹਨੇ ਉਹ ਬਜ਼ੁਰਗ ਨੂੰ ਸਾਰੀ ਦੱਸੀ। ਤੇ ਜਦੋਂ ਰੋਸ਼ਨ ਨੇ ਉਹਨੂੰ ਦੱਸਿਆ ਨਾ ਵੀ ਮੈਂ ਉਹਨੂੰ ਕਿਹਾ ਵਾ ਵੀ ਮੈਂ ਤੇ ਤੇਰੇ ਪਿੰਡ ਦਾ ਨਾਂ ਤੱਕ ਨਹੀਂ ਅੱਜ ਤੱਕ ਸੁਣਿਆ, ਤੇ ਜਿਹੜਾ ਬਜ਼ੁਰਗ ਸੀ ਨਾ ਉਹ ਕਹਿੰਦਾ ਵੀ ਅਗਰ ਜੇ ਤੈਨੂੰ ਅੱਜ ਉਹ ਔਰਤ ਮਿਲੇ ਨਾ ਤੇ ਉਹਨੂੰ ਤੂੰ ਆਪਣੀਆਂ ਗੱਲਾਂ 'ਚ ਉਲਝਾ ਲਈ ਤੇ ਉਹਦੀਆਂ ਜਿਹੜੀਆਂ ਅੱਖਾਂ ਨਾ ਉਹਨੂੰ ਧਿਆਨ ਨਾਲ ਵੇਖੀ।
ਉਹ ਆਪਣੀਆਂ ਜਿਹੜੀਆਂ ਪਲਕਾਂ ਨਾ ਉਹ ਝਪਕਦੀ ਆ, ਜਿੱਦਾਂ ਵੀ ਜਦੋਂ ਗੱਲ ਕਰਦੀ ਅੱਖਾਂ ਬੰਦ ਕਰਦੀ, ਖੋਲ੍ਹਦੀ ਆ ਕਿ ਨਹੀਂ ਖੋਲ੍ਹਦੀ। ਇੱਕ ਗੱਲ ਹੋਰ, ਤੂੰ ਨਾ ਉਹਦੇ ਪੈਰ ਵੇਖਣੇ ਆ ਵੀ ਉਹਦੇ ਪੰਜੇ ਕਿਹੜੇ ਤਰਫ ਹੈਗੇ ਆ, ਕਿਤੇ ਪੈਰ ਉਹਦੇ ਪੁੱਠੇ ਤਾਂ ਨਹੀਂ ਹੈਗੇ। ਤੇ ਫਿਰ ਕੱਲ੍ਹ ਆਣ ਕੇ ਮੈਨੂੰ ਦੱਸੀ, ਮੈਂ ਫਿਰ ਤੈਨੂੰ ਦੱਸੂੰਗਾ। ਇੰਨਾ ਕਹਿ ਕੇ ਨਾ ਬਜ਼ੁਰਗ ਕੁਝ ਸੋਚਣ ਲੱਗ ਪਿਆ। ਰੋਸ਼ਨ ਜਿਹੜਾ ਸੀ ਨਾ ਉਹ ਆਪਣੇ ਪਿੰਡ ਵੱਲ ਆਉਣ ਲਈ ਤੇਜ਼ ਤੇਜ਼ੀ ਨਾਲ ਤੁਰਨ ਲੱਗ ਪਿਆ। ਬੜਾ ਤੇਜ਼ ਤੇਜ਼ ਤੁਰਨ ਡਿਆ ਸੀ, ਇੱਕ ਉਹ ਘਬਰਾਇਆ ਹੋਇਆ ਸੀ। ਜਦੋਂ ਉਹ ਨਦੀ ਪਾਰ ਕਰਨ ਲੱਗਾ, ਉਸੇ ਜਗ੍ਹਾ ਤੇ ਪਹੁੰਚਿਆ ਤੇ ਉਹ ਔਰਤ ਫੇਰ ਉਹ ਰੁੱਖ ਤੇ ਬੈਠੀ ਉਹਨੂੰ ਨਜ਼ਰ ਆਈ। ਰੋਸ਼ਨ ਨੇ ਉਹਨੂੰ ਧਿਆਨ ਨਾਲ ਵੇਖਿਆ। ਜਦੋਂ ਉਹ ਰੁੱਖ ਤੋਂ ਥੱਲੇ ਉਤਰੀ ਨਾ ਤੇ ਉਹ ਰੋਸ਼ਨ ਦੇ ਕੋਲ ਆ ਗਈ ਤੇ ਉਹ ਬੜੇ ਪਿਆਰ ਨਾਲ ਬੋਲੀ, ਰੋਸ਼ਨ ਤੈਨੂੰ ਅੱਜ ਇੰਨੀ ਦੇਰ ਕਿਉਂ ਹੋ ਗਈ ਆਉਣ 'ਚ? ਤੇ ਰੋਸ਼ਨ ਬੋਲਿਆ, ਹਾਂ ਅੱਜ ਕੰਮ ਕੁਝ ਜ਼ਿਆਦਾ ਸੀ। ਰੋਸ਼ਨ ਨੇ ਜਦੋਂ ਉਹਦੀਆਂ ਅੱਖਾਂ ਨੂੰ ਦੇਖਿਆ ਨਾ ਧਿਆਨ ਨਾਲ, ਤੇ ਉਹਦੀਆਂ ਅੱਖਾਂ 'ਚ ਇੱਕ ਅਜੀਬ ਹੀ ਚਮਕ ਸੀ ਤੇ ਇੱਕ ਡਰ ਵੀ ਸੀ। ਰੋਸ਼ਨ ਇੱਕ ਵਾਰ ਤੇ ਚੱਕਰ ਖਾ ਗਿਆ, ਕਿਉਂਕਿ ਉਹਨੂੰ ਇਸ ਤਰ੍ਹਾਂ ਦੀਆਂ ਅੱਖਾਂ ਜਿੱਦਾਂ ਉਹਨੇ ਵੇਖੀਆਂ ਸੀ ਨਾ, ਇਸ ਤਰ੍ਹਾਂ ਦੀਆਂ ਨੋਰਮਲ ਅੱਖਾਂ ਨਹੀਂ ਹੈਗੀਆਂ। ਫਿਰ ਉਹ ਆਪਣੇ ਆਪ ਨੂੰ ਸੰਭਾਲਦਾ ਹੋਇਆ ਨਾ ਉਹਦੇ ਪੈਰਾਂ ਵੱਲ ਵੇਖਣ ਲੱਗਾ, ਪਰ ਉਹਦਾ ਲਹਿੰਗਾ ਹੀ ਇੰਨਾ ਲੰਮਾ ਸੀ ਨਾ, ਉਹਦੇ ਪੈਰਾਂ ਨੂੰ ਵੇਖ ਹੀ ਨਹੀਂ ਪਾ ਰਿਹਾ ਸੀ। ਤੇ ਫਿਰ ਰੋਸ਼ਨ ਨੂੰ ਅਚਾਨਕ ਕੁਛ ਸੁੱਝਿਆ ਤੇ ਉਹ ਕਹਿੰਦਾ ਵੀ ਅੱਜ ਮੈਂ ਤੇਰੇ ਨਾਲ ਲਈ ਇੱਕ ਨਾ ਪੈਰਾਂ ਨੂੰ ਛੁਪਾਉਣ ਲਈ ਝਾਂਜਰ ਲੈ ਕੇ ਆਇਆ ਵਾਂ। ਇੰਨਾ ਕਹਿ ਕੇ ਨਾ ਰੋਸ਼ਨ ਜਿਹੜਾ ਨਾ ਆਪਣੇ ਥੈਲੇ ਨਾਲ, ਜਿੱਦਾਂ ਵੀ ਝੂਠਾ ਮੂਠਾ ਨਹੀਂ ਵਿੱਚੋਂ ਲੱਭਣ ਲੱਗ ਪੈਂਦੇ, ਤੇ ਉਹ ਆਪਣੇ ਥੈਲੇ ਚੋਂ ਨਾ ਉਹ ਲੱਭਣ ਲੱਗ ਪਿਆ ਕੁਛ। ਉਹ ਜਿਹੜੀ ਔਰਤ ਸੀ ਨਾ ਉਹਨੇ ਖੁਸ਼ੀ-ਖੁਸ਼ੀ ਨਾਲ ਨਾ ਆਪਣਾ ਲਹਿੰਗਾ ਉੱਪਰ ਚੁੱਕਿਆ ਤੇ ਕਹਿੰਦੀ, ਲਿਆ ਤੂੰ ਮੈਨੂੰ ਪਾ ਦੇ, ਜਿਹੜੀਆਂ ਤੂੰ ਝਾਂਜਰਾਂ ਲੈ ਕੇ ਆਇਆ ਨਾ ਮੇਰੇ ਪੈਰ 'ਚ ਪਾ ਦੇ। ਤੇ ਜਦੋਂ ਉਹ ਬੋਲੀ ਨਾ ਤੇ ਰੋਸ਼ਨ ਜਿਹੜਾ ਨਾ ਤੇ ਜਦੋਂ ਉਹ ਬੋਲੀ ਨਾ ਵੀ ਲਿਆ ਲਿਆ ਮੇਰੇ ਪੈਰਾਂ 'ਚ ਉਹ ਝਾਂਜਰਾਂ ਪਾ ਦੇ, ਤੇ ਜਦੋਂ ਉਹਨੇ ਵੇਖ ਆਪਣਾ ਲਹਿੰਗਾ ਚੁੱਕਿਆ ਨਾ, ਰੋਸ਼ਨ ਦਾ ਤੇ ਡਰ ਨਾਲ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ। ਉਹ ਜਲਦੀ ਨਾਲ ਬੋਲਿਆ, ਹਾਏ ਲੱਗਦਾ ਨਾ ਵੀ ਮੈਂ ਅੱਜ ਦੁਕਾਨ ਤੇ ਭੁੱਲ ਆਇਆ ਵਾਂ, ਕੱਲ੍ਹ ਲੈ ਕੇ ਆਊਂਗਾ। ਤੇ ਉਹ ਜਿਹੜੀ ਔਰਤ ਸੀ ਨਾ ਉਹਨੇ ਖੁਸ਼ੀ-ਖੁਸ਼ੀ 'ਚ ਕਿਹਾ, ਕਹਿੰਦਾ ਕਹਿੰਦੀ ਠੀਕ ਆ ਰੋਸ਼ਨ, ਤੂੰ ਨਾ ਕੱਲ੍ਹ ਨੂੰ ਜ਼ਰੂਰ ਲੈ ਕੇ ਆਵੀਂ, ਮੈਂ ਤੇਰੇ ਨਾਲ ਇੱਥੇ ਹੀ ਇੰਤਜ਼ਾਰ ਕਰੂੰਗੀ। ਇੰਨਾ ਕਹਿ ਕੇ ਉਹ ਫੇਰ ਰੁੱਖਾਂ ਦਾ ਜਿਹੜਾ ਝੁੰਡ ਸੀ ਨਾ ਉਹਦੇ ਵਿੱਚ ਚਲੀ ਗਈ। ਹੁਣ ਰੋਸ਼ਨ ਜਲਦੀ ਜਲਦੀ ਆਪਣੇ ਘਰ ਪਹੁੰਚਿਆ। ਘਰ ਆ ਕੇ ਉਹਨੇ ਪਹਿਲਾਂ ਤਾਂ ਸਾਰੇ ਕੰਮ ਕੀਤੇ। ਇੱਕ ਤੇ ਨਿਆਣਿਆਂ ਨੇ ਖਿਲਾਰਾ ਪਾਇਆ ਹੁੰਦਾ ਵਾ, ਪਹਿਲੋਂ ਖਿਲਾਰਾ ਸਾਂਭਿਆ, ਫਿਰ ਰੋਟੀ ਪਾਣੀ ਬਣਾਇਆ, ਫਿਰ ਉਹਨਾਂ ਨੂੰ ਖਵਾਇਆ, ਫਿਰ ਆਪ ਖਾਧਾ ਤੇ ਫਿਰ ਨਾ ਉਹ ਮੰਜੇ ਤੇ ਲੰਮਾ ਪੈ ਗਿਆ। ਸਾਰੀ ਰਾਤ ਉਹਨੂੰ ਨੀਂਦ ਨਾ ਆਈ। ਅਗਲੇ ਦਿਨ ਉਹ ਸਿੱਧਾ ਉਹ ਬਜ਼ੁਰਗ ਦੇ ਕੋਲ ਗਿਆ। ਜਦੋਂ ਉਹ ਦੂਸਰੇ ਪਿੰਡ ਪਹੁੰਚਿਆ ਨਾ ਕੰਮ ਕਰਨ ਲਈ, ਉਹਦੇ ਕੋਲ ਗਿਆ ਤੇ ਉਹਨੇ ਸਾਰੀ ਕੱਲ੍ਹ ਵਾਲੀ ਘਟਨਾ ਜਿਹੜੀ ਸੀ ਨਾ ਉਹ ਬਜ਼ੁਰਗ ਨੂੰ ਦੱਸ ਦਿੱਤੀ। ਬਜ਼ੁਰਗ ਨੇ ਕਿਹਾ ਵੀ ਮੈਨੂੰ ਜਿਹੜੀ ਗੱਲ ਦਾ ਡਰ ਸੀ ਨਾ ਉਹੀ ਹੀ ਹੋਇਆ ਵਾ। ਰੋਸ਼ਨ ਨੇ ਪੁੱਛਿਆ, ਕਹਿੰਦਾ ਵੀ ਕੀ ਮਤਲਬ ਬਾਬਾ ਜੀ? ਤੇ ਜਿਹੜਾ ਬਜ਼ੁਰਗ ਸੀ ਨਾ ਉਹ ਕਹਿੰਦਾ ਵੀ ਰੋਸ਼ਨ, ਤੂੰ ਜਿਹਨੂੰ ਔਰਤ ਸਮਝ ਰਿਹਾ ਨਾ, ਦਰਅਸਲ ਉਹ ਇੱਕ ਚੁੜੇਲ ਹੈਗੀ ਆ ਤੇ ਤੈਨੂੰ ਉਹ ਸੱਚੀ ਮੁਹੱਬਤ ਕਰਨ ਲੱਗ ਪਈ ਆ, ਹੁਣ ਉਹ ਤੇਰੇ ਪਿੱਛੇ ਲੱਗ ਚੁੱਕੀ ਆ। ਬਜ਼ੁਰਗ ਦੀ ਗੱਲ ਸੁਣ ਕੇ ਰੋਸ਼ਨ ਦੇ ਤੇ ਚਿਹਰੇ ਦੇ ਰੰਗ ਹੀ ਉੱਡ ਗਏ। ਉਹ ਉਹਨੂੰ ਬੋਲਿਆ ਵੀ ਹੁਣ ਮੈਂ ਕੀ ਕਰਾਂ? ਤੇ ਉਹ ਬਜ਼ੁਰਗ ਜਿਹੜਾ ਉਹ ਕਹਿੰਦਾ ਵੀ ਅਗਰ ਤੂੰ ਉਹਦਾ ਕਹਿ ਨਹੀਂ ਨਾ ਮੰਨੇਗਾ ਜੋ ਉਹ ਕਹਿਣ ਡਈ ਆ, ਫਿਰ ਤੈਨੂੰ ਉਹ ਨੁਕਸਾਨ ਪਹੁੰਚਾ ਸਕਦੀ ਆ। ਰੋਸ਼ਨ ਨੇ ਕਿਹਾ ਵੀ ਫਿਰ ਮੈਂ ਕਰਾਂ ਤੇ ਕੀ ਕਰਾਂ? ਤੇ ਜਿਹੜਾ ਬਜ਼ੁਰਗ ਸੀ ਨਾ, ਉਹ ਕਹਿੰਦਾ ਵੀ ਰੋਸ਼ਨ, ਤੂੰ ਇੱਦਾਂ ਕਰ, ਤੂੰ ਉਹਨੂੰ ਆਪਣੀਆਂ ਨਾ ਮਿੱਠੀਆਂ ਮਿੱਠੀਆਂ ਗੱਲਾਂ ਵਿੱਚ ਉਲਝਾ ਤੇ ਉਹਦੇ ਵਾਲ ਜਿਹੜੇ ਨਾ ਥੋੜ੍ਹੇ ਜਿਹੇ ਉਹ ਕੱਟ ਲੈਣਾ, ਫਿਰ ਉਹ ਤੇਰੇ ਕਾਬੂ ਵਿੱਚ ਹੋ ਜਾਊਗੀ ਤੇ ਫਿਰ ਉਹ ਤੇਰੇ ਕਦੀ ਵੀ ਖਿਲਾਫ ਜਿਹੜਾ ਵਾ ਨਾ ਤੇਰਾ ਕੋਈ ਵੀ ਨੁਕਸਾਨ ਕਰਨ ਦੀ ਕੋਸ਼ਿਸ਼ ਨਹੀਂ ਕਰੂਗੀ। ਪਰ ਇੱਕ ਗੱਲ ਯਾਦ ਰੱਖੀ, ਉਹਦੇ ਜਿਹੜੇ ਵਾਲ ਕੱਟੇ ਹੋਣਗੇ ਨਾ, ਉਹ ਕਦੀ ਵੀ ਉਹਦੇ ਹੱਥ 'ਚ ਨਹੀਂ ਆਉਣੇ ਚਾਹੀਦੇ। ਐ ਨਾ ਹੋਵੇ ਵੀ ਉਹ ਆਪਣੇ ਹੱਥ 'ਚੋਂ ਤੇਰੇ ਕੋਲ ਲੈ ਕੇ ਫੜ ਲੇ। ਤੇ ਉਹਨੂੰ ਵਾਲਾਂ ਨੂੰ ਤੂੰ ਇਹੋ ਜਿਹੀ ਜਗ੍ਹਾ 'ਤੇ ਛੁਪਾ ਦੇਣਾ ਵੀ ਉਹ ਕਦੀ ਵੀ ਲੱਭ ਨਾ ਸਕੇ। ਰੋਸ਼ਨ ਨੇ ਕਿਹਾ ਵੀ ਬਾਬਾ, ਮੈਂ ਉਹਦਾ ਜਿਹੜਾ ਗੁਲਾਮ ਨਹੀਂ ਬਣਨਾ ਚਾਹੁੰਦਾ, ਬਲਕਿ ਮੈਂ ਉਹ ਤੋਂ ਆਪਣੀ ਜਾਨ ਛਡਾਉਣਾ ਚਾਹੁੰਦਾ ਵਾਂ। ਫਿਰ ਬਜ਼ੁਰਗ ਕਹਿੰਦਾ ਵੀ ਤੂੰ ਇੱਦਾਂ ਕਰ, ਜੇ ਉਹ ਤੋਂ ਤੂੰ ਛੁਟਕਾਰਾ ਪਾਉਣਾ ਚਾਹੁੰਦਾ ਨਾ, ਤੇ ਇਹ ਤੇ ਆਸਾਨ ਨਹੀਂ ਹੈਗਾ, ਪਰ ਤੂੰ ਆਪਣੀਆਂ ਮੁਹੱਬਤ ਭਰੀਆਂ ਗੱਲਾਂ ਵਿੱਚ ਉਹਨੂੰ ਇੰਨਾ ਉਲਝਾ ਲਾ ਨਾ ਵੀ ਉਹ ਤੇਰੇ ਕਾਬੂ 'ਚ ਆ ਜਾਊਗੀ ਤੇ ਫਿਰ ਉਹ ਤੈਨੂੰ ਆਪਣੇ ਬਾਰੇ ਆਪੇ ਹੀ ਸੱਚ-ਸੱਚ ਜਿਹੜਾ ਉਹ ਦੱਸ ਦਊਗੀ। ਪਰ ਮੇਰੀ ਮੰਨੇ ਤੇ ਤੂੰ ਉਹਨੂੰ ਵੱਸ 'ਚ ਕਰਕੇ ਵੇਖ ਪਹਿਲੋਂ, ਇਹਦੇ ਇਲਾਵਾ ਹੋਰ ਜਿਹੜਾ ਨਾ ਵੀ ਕੋਈ ਹੱਲ ਨਹੀਂ ਹੈਗਾ, ਨਹੀਂ ਤੇ ਉਹਨੂੰ ਤੈਨੂੰ ਉਹਨੇ ਬਰਬਾਦ ਕਰ ਦੇਣਾ ਵਾ ਅਗਰ ਤੂੰ ਉਹਦੇ ਕਹੇ ਅਨੁਸਾਰ ਨਹੀਂ ਚੱਲੇਗਾ। ਤੇ ਰੋਸ਼ਨ ਜਿਹੜਾ ਉਹ ਦਿਨ ਸਾਰਾ ਦਿਨ ਸੋਚਦਾ ਰਿਹਾ ਤੇ ਜਦੋਂ ਸ਼ਾਮ ਹੋਈ ਤੇ ਉਹ ਆਪਣੇ ਪਿੰਡ ਵੱਲ ਨੂੰ ਚੱਲ ਪਿਆ। ਹੁਣ ਉਹ ਔਰਤ ਜਿਹੜੀ ਸੀ ਨਾ, ਉਹਨੂੰ ਫੇਰ ਉਸੇ ਜਗ੍ਹਾ ਤੇ ਮਿਲੀ। ਉਹ ਖੂਬਸੂਰਤ ਵੀ ਲੱਗ ਰਹੀ ਸੀ। ਰੋਸ਼ਨ ਨੇ ਉਹਨੂੰ ਜ਼ਾਹਿਰ ਹੀ ਨਹੀਂ ਹੋਣ ਦਿੱਤਾ ਵੀ ਉਹ ਉਹਦਾ ਰਾਜ਼ ਜਿਹੜਾ ਨਾ ਉਹ ਜਾਣ ਚੁੱਕਿਆ ਵਾ। ਰੋਸ਼ਨ ਨੇ ਮਨ ਵਿੱਚ ਇਹ ਸਾਜ਼ਿਸ਼ ਬਣਾ ਲਈ ਸੀ ਵੀ ਇਹਦੀ ਵਾਲ ਮੈਂ ਕੱਟਣੇ ਹੈਗੇ ਆ। ਰੋਸ਼ਨ ਨੇ ਉਹਨੂੰ ਕਿਹਾ ਵੀ ਅੱਜ ਮੈਂ ਤੇਰੀ ਜਿਹੜੀਆਂ ਨਾ ਪਾਇਲ, ਜਿਹੜੀਆਂ ਝਾਂਜਰਾਂ, ਉਹ ਮੈਂ ਲੈ ਕੇ ਆਇਆ। ਇਹ ਕਹਿੰਦੇ ਹੋਏ ਆਪਣੇ ਥੈਲੇ ਵਿੱਚੋਂ ਰੱਖ ਕੇ ਕੁਝ ਜਿਹੜਾ ਲੱਭਣ ਲੱਗ ਪਿਆ ਤੇ ਜਦੋਂ ਉਹ ਔਰਤ ਪਾਇਲ ਨੂੰ ਦੇਖਣ ਲੱਗੀ ਤੇ ਉਹ ਖੁਸ਼ੀ ਵਿੱਚ ਨਾ ਥੱਲੇ ਨੂੰ ਝੁਕੀ ਤੇ ਉਹਦੇ ਕੀ ਕੀਤਾ ਵੀ ਉਹਨੇ ਨਾ ਉਹਦੇ ਜਿਹੜੇ ਚਿਹਰੇ ਦੇ ਇੱਕ ਪਾਸੇ ਵਾਲ, ਇੱਕ ਲੱਟ ਜਿਹੜੀ ਲਮਕਦੀ ਪਈ ਸੀ ਨਾ, ਉਹਨੂੰ ਜਲਦੀ ਨਾਲ ਕੱਟ ਲਿਆ। ਇਹ ਦੇਖ ਕੇ ਔਰਤ ਘਬਰਾ ਗਈ ਤੇ ਜ਼ੋਰ-ਜ਼ੋਰ ਨਾਲ ਰੋਣ ਲੱਗੀ ਤੇ ਉਹ ਆਪਣੇ ਜਿਹੜੇ ਨਾ ਬੜੇ ਡਰਾਵਣੇ ਰੂਪ ਵਿੱਚ ਆ ਗਈ। ਰੋਸ਼ਨ ਜਿਹੜਾ ਸੀ ਨਾ, ਉਹਦਾ ਇਹ ਰੂਪ ਦੇਖ ਕੇ ਬਹੁਤ ਹੀ ਬੁਰੀ ਤਰ੍ਹਾਂ ਘਬਰਾ ਗਿਆ ਤੇ ਉਹਨੂੰ ਬੋਲੀ ਵੀ ਰੋਸ਼ਨ, ਤੂੰ ਮੇਰੇ ਨਾਲ ਧੋਖਾ ਕੀਤਾ, ਤੂੰ ਮੇਰੀ ਮੁਹੱਬਤ ਦਾ ਫਾਇਦਾ ਉਠਾਇਆ। ਮੈਂ ਤੇ ਵੈਸੇ ਵੀ ਤੇਰੀ ਗੁਲਾਮ ਸੀ, ਮਗਰ ਤੂੰ ਮੇਰੇ ਵਾਲ ਕੱਟ ਕੇ ਨਾ ਚੰਗਾ ਨਹੀਂ ਕੀਤਾ। ਤੇ ਰੋਸ਼ਨ ਕਹਿੰਦਾ ਕਹਿੰਦਾ ਕਿ ਤੂੰ ਪਹਿਲਾਂ ਆਪਣੇ ਅਸਲੀ ਰੂਪ 'ਚ ਆ ਤੇ ਆਪਣੇ ਬਾਰੇ ਮੈਨੂੰ ਸੱਚ-ਸੱਚ ਦੱਸ। ਉਹ ਔਰਤ ਵਾਪਸ ਜਿਹੜੀ ਸੀ ਨਾ ਖੂਬਸੂਰਤ ਰੂਪ ਵਿੱਚ ਆਈ ਤੇ ਕਹਿਣ ਲੱਗੀ ਕਿ ਮੇਰਾ ਨਾਮ ਰਾਣੀ ਆ, ਜਿਹੜੀ ਸਾਡਾ ਬਸਤੀ ਸੀ ਨਾ ਜਿੱਥੇ ਮੈਂ ਰਹਿੰਦੀ ਸੀ, ਉਹਦਾ ਨਾਂ ਜਿਹੜਾ ਸੀ ਜਾਨਗਰ ਸੀ। ਤੇ ਇੱਕ ਦਿਨ ਮੈਂ ਘੁੰਮਦੀ ਹੋਈ ਇੱਧਰ ਆ ਨਿਕਲੀ ਤੇ ਜਦੋਂ ਮੈਂ ਸ਼ਾਮ ਨੂੰ ਇੱਥੋਂ ਤੈਨੂੰ ਗੁਜ਼ਰਦੇ ਹੋਏ ਵੇਖਿਆ ਤੇ ਮੈਂ ਤੇਰੇ ਤੇ ਜਿਹੜੀ ਨਾ ਮੇਰਾ ਮਨ ਆ ਗਿਆ, ਮੈਂ ਤੈਨੂੰ ਦਿਲੋਂ ਪਿਆਰ ਕਰਨ ਲੱਗ ਪਈ। ਹੁਣ ਮੈਂ ਤੇਰੀ ਗੁਲਾਮ ਹਾਂ, ਦੱਸ ਵੀ ਤੇਰੇ ਲਈ ਮੈਂ ਕੀ ਕਰ ਸਕਦੀ? ਜਿਹੜਾ ਹੈਗਾ ਸੀ ਨਾ ਰੋਸ਼ਨ, ਉਹ ਕਹਿੰਦਾ ਕਹਿੰਦਾ ਵੀ ਹੁਣ ਮੈਨੂੰ ਤੇਰੇ ਤੋਂ ਕੋਈ ਡਰ ਨਹੀਂ ਲੱਗਦਾ ਪਿਆ, ਮੈਂ ਤੈਨੂੰ ਆਪਣੇ ਘਰ ਲਿਜਾ ਸਕਦਾ, ਮਗਰ ਤੂੰ ਮੇਰੇ ਬੱਚਿਆਂ ਦੇ ਸਾਹਮਣੇ ਕਦੀ ਵੀ ਆਪਣੇ ਅਸਲੀ ਰੂਪ ਵਿੱਚ ਨਹੀਂ ਆਉਣਾ ਤੇ ਨਾ ਆਉਣ ਦੀ ਜੁਰਤ ਕਰਨਾ, ਨਾ ਹੀ ਮੇਰੇ ਕਦੀ ਬੱਚੇ ਜਿਹੜੇ ਆ ਉਹ ਤੇਰੇ ਪੈਰਾਂ ਨੂੰ ਵੇਖ ਸਕਣ। ਪਿੰਡ ਵਿੱਚ ਤੇਰੇ ਰਾਜ ਦਾ ਕਿਸੇ ਨੂੰ ਪਤਾ ਨਾ ਚੱਲੇ, ਤੇ ਨਹੀਂ ਤੇ ਤੂੰ ਜਾਣਦੀ ਆ ਵੀ ਤੂੰ ਮੇਰੇ ਕਾਬੂ ਵਿੱਚ ਆ। ਤੇ ਫਿਰ ਉਹ ਔਰਤ ਕਹਿੰਦੀ ਕਹਿੰਦੀ ਮੈਂ ਜਾਣਦੀ ਆ, ਜੇ ਤੂੰ ਮੇਰੇ ਵਾਲ ਨਾ ਵੀ ਕੱਟਦਾ ਨਾ ਤੇ ਮੈਂ ਫਿਰ ਵੀ ਤੇਰਾ ਹਰ ਕਹਿਣਾ ਮੰਨਣਾ ਸੀ, ਕਿਉਂਕਿ ਮੈਂ ਤੈਨੂੰ ਸੱਚੇ ਦਿਲੋਂ ਪਿਆਰ ਕਰਦੀ ਆ ਤੇ ਮੈਂ ਤੇਰੀ ਗੁਲਾਮ ਆ, ਤੇਰੀ ਹਰ ਗੱਲ ਜਿਹੜੀ ਮੈਨੂੰ ਮਨਜ਼ੂਰ ਆ ਤੇ ਮੈਂ ਤੇਰੇ ਨਾਲ ਖੁਸ਼ੀ-ਖੁਸ਼ੀ ਜਾਣ ਨੂੰ ਤਿਆਰ ਆ। ਰੋਸ਼ਨ ਨੇ ਕਿਹਾ ਵੀ ਮੇਰਾ ਤੇਰਾ ਜਿਹੜਾ ਕੋਈ ਰਿਸ਼ਤਾ ਨਹੀਂ ਹੈਗਾ ਤੇ ਮੇਰੇ ਬਾਰੇ 'ਚ ਕੋਈ ਗਲਤ ਖਿਆਲ ਜਿਹੜਾ ਨਾ ਆਪਣੇ ਮਨ ਵਿੱਚ ਨਹੀਂ ਲਿਆਉਣਾ। ਉਹ ਔਰਤ ਜਿਹੜੀ ਉਹ ਕਹਿੰਦੀ ਵੀ ਜੋ ਹੁਕਮ ਆ। ਤੇ ਜਿਹੜਾ ਸੀ ਨਾ ਰੋਸ਼ਨ ਜਿਹੜਾ ਨਾਈ ਸੀ, ਉਹ ਕਹਿੰਦਾ ਵੀ ਹੁਣ ਚੱਲ ਤੂੰ ਮੇਰੇ ਨਾਲ ਆ ਜਾ। ਤੇ ਉਹ ਜਿਹੜੀ ਆ ਨਾ ਰੋਸ਼ਨ ਦੇ ਨਾਲ ਨਾਲ ਚੱਲਣ ਲੱਗੀ। ਹੁਣ ਉਹ ਦੋਵੇਂ ਘਰ ਪਹੁੰਚ ਗਏ ਤੇ ਉਹਦੇ ਬੇਟੇ ਨੇ ਪੁੱਛਿਆ ਵੀ ਬਾਪੂ ਇਹ ਕੌਣ ਆ? ਤੇ ਰੋਸ਼ਨ ਜਿਹੜਾ ਨਾ ਉਹਨੇ ਕਿਹਾ ਇਹ ਤੁਹਾਡੀ ਨਾ ਨਵੀਂ ਮਾਂ ਵਾ। ਬੱਚੇ ਆਪਣੀ ਨਵੀਂ ਮਾਂ ਨੂੰ ਵੇਖ ਕੇ ਬਹੁਤ ਖੁਸ਼ ਹੋਏ। ਜਦੋਂ ਰੋਸ਼ਨ ਨੇ ਖਾ ਜਿਹੜਾ ਸੀ ਉਹ ਖਾਣਾ ਬਣਾਉਣ ਲੱਗਾ ਤੇ ਉਹ ਔਰਤ ਜਿਹੜੀ ਉਹ ਕਹਿੰਦੀ ਵੀ ਅੱਜ ਤੋਂ ਬਾਅਦ ਨਾ ਤੂੰ ਖਾਣਾ ਬਣਾਉਣ ਦਾ ਜਿਹੜਾ ਨਾ ਝੰਜਟ ਉਹ ਛੱਡ ਦੇ, ਤੂੰ ਖਾਣਾ ਬਣਾਉਣ ਤੋਂ ਆਜ਼ਾਦ ਆ, ਇਹ ਘਰ ਦਾ ਜਿਹੜਾ ਸਾਰਾ ਕੰਮ ਆ ਨਾ ਇਹ ਮੇਰੀ ਜ਼ਿੰਮੇਵਾਰੀ ਆ ਤੇ ਅੱਜ ਤੋਂ ਬਾਅਦ ਆ ਮੈਂ ਸਾਰਾ ਕੁਛ ਹੀ ਕਰੂੰਗੀ। ਹੁਣ ਤੇ ਰੋਸ਼ਨ ਦੀ ਜਿਹੜੀ ਦੁਨੀਆ ਹੀ ਪੂਰੀ ਤਰ੍ਹਾਂ ਬਦਲ ਗਈ ਸੀ, ਘਰ ਦੇ ਸਾਰੇ ਕੰਮ ਆਪਣੇ ਆਪ ਹੋਣ ਲੱਗੇ। ਰੋਸ਼ਨ ਨੇ ਆਪਣੇ ਬੱਚਿਆਂ ਨੂੰ ਸਖਤੀ ਨਾਲ ਕਿਹਾ ਸੀ ਵੀ ਮਾਂ ਦੇ ਬਾਰੇ 'ਚ ਕਿਸੇ ਨੂੰ ਵੀ ਬਾਹਰ ਨਹੀਂ ਦੱਸਣਾ ਹੈਗਾ। ਬੱਚੇ ਹੁਣ ਘਰ ਦੇ ਬਾਹਰ ਜਦੋਂ ਖੇਲਣ ਜਾਂਦੇ ਤੇ ਲੋਕ ਹੈਰਾਨ ਰਹਿ ਜਾਂਦੇ ਵੇਖ ਕੇ ਵੀ ਜਿਹੜੇ ਪਹਿਲੋਂ ਇਹ ਨਾ ਕੋਈ ਨਹਾਤੇ ਹੁੰਦੇ, ਨਾ ਧੋਤੇ ਹੁੰਦੇ, ਨਾ ਸਾਫ਼ ਸੁਥਰੇ ਹੁੰਦੇ, ਗੰਦੇ ਜਿਹਨਾਂ ਨੇ ਕੱਪੜੇ ਪਾਏ ਹੁੰਦੇ, ਤੇ ਉਹ ਹੁਣ ਬੜੇ ਐ ਸੱਜ ਸਵਰ ਕੇ ਬਾਹਰ ਨਿਕਲਦੇ ਆ। ਘਰ ਵੀ ਹਮੇਸ਼ਾ ਉਹਨਾਂ ਨੂੰ ਸਾਫ਼ ਸੁਥਰਾ ਲੱਗਦਾ। ਤੇ ਉਹ ਔਰਤ ਜਿਹੜੀ ਸੀ ਨਾ ਦੂਸਰਿਆਂ ਨੂੰ ਵਿਖਾਈ ਨਹੀਂ ਸੀ ਦਿੰਦੀ, ਇਸ ਲਈ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਘਰ ਕੰਮ ਕੌਣ ਕਰਦਾ ਵਾ। ਕਦੀ ਕਦੀ ਕੋਈ ਔਰਤ ਜਿਹੜੀ ਨਾ ਉਹ ਜਦੋਂ ਨਾਈ ਕੋਲੋਂ ਆਪਣੇ ਵਾਲ ਕਟਾਉਣ ਆਉਂਦੀ ਤੇ ਉਹਨੂੰ ਬਹੁਤ ਅਫਸੋਸ ਹੁੰਦਾ। ਉਹ ਔਰਤ ਦੂਸਰਿਆਂ ਨੂੰ ਦਿਖਾਈ ਨਹੀਂ ਸੀ ਦਿੰਦੀ, ਪਰ ਕਦੀ ਕਦੀ ਨਾ ਉਸ ਔਰਤ ਨੂੰ ਇਹ ਨਾਈ ਦੁਆਰਾ ਕੱਟੇ ਗਏ ਆਪਣੇ ਵਾਲਾਂ ਦਾ ਜਿਹੜੀ ਸੀ ਉਹਨੇ ਉਹਦੀ ਲੱਟ ਇੱਕ ਵਾਲਾਂ ਦੀ ਕੱਟੀ ਸੀ, ਉਹਦਾ ਬਹੁਤ ਅਫਸੋਸ ਹੁੰਦਾ, ਕਿਉਂਕਿ ਹੁਣ ਉਹ ਆਪਣੇ ਲੋਕਾਂ 'ਚ ਮਿਲ ਨਹੀਂ ਸੀ ਸਕਦੀ ਤੇ ਨਾ ਹੀ ਆਪਣੀ ਦੁਨੀਆ 'ਚ ਵਾਪਸ ਜਾ ਸਕਦੀ ਸੀ। ਰੋਸ਼ਨ ਨੇ ਉਹਦੇ ਵਾਲ ਜਿਹੜੇ ਨਾ ਇੱਕ ਜਿਹੜਾ ਮਿੱਟੀ ਦਾ ਮਟਕਾ ਸੀ ਨਾ ਉਹਦੇ 'ਚ ਪਾ ਕੇ ਨਾ ਤੇ ਘਰ ਦੀ ਇੱਕ ਜਿਹੜੀ ਕੰਧ ਸੀ ਉਹਦੇ ਨਾਲ ਬਿਲਕੁਲ ਦਬਾ ਦਿੱਤੇ ਸੀ, ਮਿੱਟੀ ਦੇ ਵਿੱਚ, ਜ਼ਮੀਨ ਦੇ ਵਿੱਚ ਦੱਬੇ ਹੋਏ ਸੀ। ਸਮਾਂ ਲੰਘਦਾ ਗਿਆ, ਬੱਚੇ ਹੁਣ ਵੱਡੇ ਹੋਣ ਲੱਗੇ। ਲੋਕਾਂ ਨੇ ਬੱਚਿਆਂ ਨੂੰ ਪੁੱਛਣਾ ਸ਼ੁਰੂ ਕਰ ਦਿੱਤਾ ਵੀ ਤੁਹਾਨੂੰ ਤਿਆਰ ਕੌਣ ਕਰਦਾ ਵਾ, ਕੌਣ ਤੁਹਾਡੇ ਘਰ ਕੰਮ ਕਰਦਾ? ਬੱਚਿਆਂ ਨੇ ਕਹਿ ਦਿੱਤਾ ਵੀ ਸਾਡੀ ਮਾਂ ਸਾਨੂੰ ਹਮੇਸ਼ਾ ਤਿਆਰ ਕਰਦੀ ਹੈ। ਲੋਕਾਂ ਨੂੰ ਬਹੁਤ ਹੈਰਾਨੀ ਹੁੰਦੀ ਇਹ ਕਿੱਦਾਂ ਹੋ ਸਕਦਾ, ਇਹਨਾਂ ਦੀ ਮਾਂ ਜਿਹੜੀ ਉਹਨੂੰ ਮਰੀ ਨੂੰ ਤੇ ਕਈ ਸਾਲ ਹੋ ਗਈ ਆ। ਤੇ ਫਿਰ ਇੱਕ ਦਿਨ ਸ਼ਾਮ ਨੂੰ ਇੱਕ ਜਿਹੜੀ ਗੁਆਂਢੀ ਸੀ ਨਾ ਉਹ ਇੱਕ ਔਰਤ ਹੌਲੀ ਹੌਲੀ ਜਿਹੜੀ ਨਾ ਰੋਸ਼ਨ ਦੇ ਘਰ ਵਿੱਚ ਉਹਦੀ ਚੀਤ ਥਾਣੀ ਝਾਕਣ ਲੱਗੀ।
ਤੇ ਉਸ ਦਿਨ ਜਿਹੜੀ ਉਹ ਔਰਤ ਸੀ ਨਾ, ਉਹ ਆਪਣੇ ਉਲਟੇ ਪੈਰ ਸੀ ਉਹਦੇ ਤੇ ਉੱਦਾਂ ਹੀ ਸਬਜ਼ੀ ਕੱਟ ਰਹੀ ਸੀ ਤੇ ਉਹ ਗੁਆਂਢਣ ਨੇ ਉਹਨੂੰ ਵੇਖ ਲਿਆ, ਉਹਨੂੰ ਨਜ਼ਰ ਆ ਗਈ ਉਹ। ਹੁਣ ਜਿਹੜੀ ਗੁਆਂਢਣ ਸੀ ਨਾ, ਉਹ ਤੇ ਵੇਖ ਕੇ ਬੇਹੋਸ਼ ਹੀ ਹੋ ਗਈ। ਤੇ ਜਦੋਂ ਉਹਨੂੰ ਹੋਸ਼ ਆਇਆ ਤੇ ਉਹਨੇ ਆਪਣੇ ਘਰ ਜਾ ਕੇ ਆਪਣੇ ਪਤੀ ਨੂੰ ਸਾਰੀ ਗੱਲ ਦੱਸੀ ਵੀ ਇਹਨਾਂ ਦੇ ਘਰ ਉਲਟੇ ਪੈਰਾਂ ਵਾਲੀ ਜਨਾਨੀ ਜਿਹੜੀ ਸਾਰੇ ਕੰਮ ਕਰਦੀ ਹੈ। ਉਹਦਾ ਜਿਹੜਾ ਪਤੀ ਸੀ ਉਹ ਕਹਿੰਦਾ ਵੀ ਇਹ ਗੱਲ ਜਿਹੜੀ ਆ ਦੁਬਾਰਾ ਆਪਣੇ ਮੂੰਹ ਤੇ ਕਦੀ ਵੀ ਨਾ ਲੈ ਕੇ ਆਉਣਾ, ਜੇ ਝੂਠੀ ਹੋਈ ਨਾ ਤੇ ਫਿਰ ਆਪਣੀ ਪਿੰਡ 'ਚ ਬੜੀ ਬਦਨਾਮੀ ਹੋ ਜਾਣੀ ਆ ਤੇ ਨਾ ਆਪਣੀ ਗੱਲ ਤੇ ਕਿਸੇ ਨੇ ਫਿਰ ਯਕੀਨ ਕਰਨਾ। ਉਹ ਗੁਆਂਢਣ ਜਿਹੜੀ ਸੀ ਨਾ, ਉਹ ਕਹਿੰਦੀ ਮੈਂ ਰੱਬ ਦੀ ਸਹੁੰ ਖਾ ਕੇ ਕਹਿੰਦੀ ਆ, ਮੈਂ ਝੂਠ ਨਹੀਂ ਬੋਲ ਰਹੀ। ਮੈਂ ਕਈ ਦਿਨਾਂ ਤੱਕ ਉਹ ਜਿਹੜੀ ਆਪ ਇਹ ਇਹਨਾਂ ਦੀ ਨਵੀਂ ਮਾਂ ਆਈ ਹੈ ਨਾ, ਤੇ ਉਹਦਾ ਜਿਹੜਾ ਪਤੀ ਆ ਉਹਦੇ ਘਰ ਉਹਦੀ ਝੀਤਾਂ ਥਾਣੀ ਵੇਖਣ ਦੀ ਕੋਸ਼ਿਸ਼ ਕੀਤੀ, ਮੈਂ ਬੜਾ ਝਾਕਦੀ ਰਹੀ ਹਾਂ ਤੇ ਇੱਕ ਦਿਨ ਮੈਂ ਉਹਨੂੰ ਵੇਖ ਲਿਆ ਵਾ। ਤੇ ਫਿਰ ਜਿਹੜਾ ਉਹਦਾ ਪਤੀ ਸੀ ਨਾ, ਉਹ ਕਹਿੰਦਾ ਠੀਕ ਆ, ਮੈਂ ਕਨਫਰਮ ਕਰਦਾ। ਤੇ ਉਹ ਵੀ ਨਾ ਉਹਨੇ ਵੇਖਿਆ ਤੇ ਉਹਨੇ ਉਹ ਔਰਤ ਨੂੰ ਵੇਖ ਲਿਆ। ਫਿਰ ਸਾਰੇ ਪਿੰਡ 'ਚ ਇਹ ਗੱਲ ਜਿਹੜੀ ਨਾ ਘੁੰਮ ਗਈ ਤੇ ਜਿਹੜਾ ਵਾ ਵੀ ਰੋਸ਼ਨ ਦੇ ਘਰ ਇੱਕ ਚੁੜੇਲ ਜਿਹੜੀ ਰਹਿੰਦੀ ਆ। ਹੁਣ ਜਿਹੜਾ ਰੋਸ਼ਨ ਦਾ ਘਰ ਸੀ ਨਾ, ਪਿੰਡ ਵਿੱਚ ਇੱਕ ਚੁੜੇਲ ਦੇ ਘਰ ਦੇ ਨਾਮ ਨਾਲ ਜਿਹੜਾ ਮਸ਼ਹੂਰ ਹੋ ਗਿਆ। ਹੁਣ ਇਹ ਗੱਲ ਜਿਹੜੀ ਸੀ ਨਾ, ਰੋਸ਼ਨ ਜਿਹੜਾ ਉਹਦੇ ਕੰਨਾਂ ਤੱਕ ਵੀ ਪਹੁੰਚੀ, ਉਹ ਬਹੁਤ ਘਬਰਾ ਗਿਆ। ਘਰ ਜਾ ਕੇ ਉਹ ਔਰਤ ਨੂੰ ਬੋਲਿਆ ਵੀ ਮੇਰੇ ਬਾਰੇ 'ਚ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ। ਤੇ ਉਹਨੇ ਉਹਨੂੰ ਕਿਹਾ ਵੀ ਤੈਨੂੰ ਤਾਂ ਮੈਂ ਕਿਹਾ ਸੀ ਵੀ ਕਿਸੇ ਦੇ ਸਾਹਮਣੇ ਆਪਣੇ ਅਸਲੀ ਰੂਪ ਵਿੱਚ ਨਾ ਆਵੀਂ ਤੇ ਆਪਣਾ ਅਸਲੀ ਰੂਪ ਜਿਹੜਾ ਜ਼ਾਹਰ ਨਾ ਕਰੀਂ। ਉਹ ਔਰਤ ਕਹਿੰਦੀ ਵੀ ਮੈਂ ਕਿਹੜਾ ਜਾਣ ਬੁੱਝ ਕੇ ਕੀਤਾ ਵਾ, ਮੈਂ ਕਈ ਸਾਲ ਤੁਹਾਡੇ ਇੱਥੇ ਘਰ 'ਚ ਤੁਹਾਡੇ ਬੱਚਿਆਂ ਦੀ ਦੇਖਭਾਲ ਕਰਦੀ ਰਹੀ ਹਾਂ ਤੇ ਤੂੰ ਮੈਨੂੰ ਆਜ਼ਾਦ ਕਰ ਦੇ। ਤੇ ਜੇ ਜਿਹੜਾ ਰੋਸ਼ਨ ਸੀ ਉਹਨੂੰ ਹੁਣ ਜਿਹੜਾ ਸੀ ਨਾ ਉਹਦਾ ਆਦੀ ਹੋ ਚੁੱਕਿਆ ਸੀ, ਹਰ ਕੰਮ ਜਿਹੜਾ ਉਹਨੂੰ ਤਿਆਰ ਮਿਲਦਾ ਸੀ, ਤੇ ਭਲਾ ਪਾਗਲ ਸੀ ਉਹ ਜਿਹੜਾ ਉਹਨੂੰ ਆਜ਼ਾਦ ਕਰ ਦਿੰਦਾ, ਕਿਉਂਕਿ ਨਾ ਉਹਨੂੰ ਹੁਣ ਘਰ ਦੀ ਫਿਕਰ ਸੀ, ਨਾ ਉਹਨੂੰ ਕੋਈ ਰੋਟੀ ਪਾਣੀ ਪਕਾਉਣ ਦੀ ਫਿਕਰ ਸੀ, ਨਾ ਨਿਆਣਿਆਂ ਦੀ ਫਿਕਰ ਸੀ। ਤੇ ਰੋਸ਼ਨ ਜਿਹੜਾ ਉਹ ਕਹਿੰਦਾ ਵੀ ਨਹੀਂ, ਮੈਂ ਤੈਨੂੰ ਆਜ਼ਾਦ ਨਹੀਂ ਕਰ ਸਕਦਾ। ਕੁਛ ਦਿਨਾਂ ਬਾਅਦ ਨਾ ਜਦੋਂ ਰੋਸ਼ਨ ਜਿਹੜਾ ਨਾ ਉਹਦਾ ਛੋਟਾ ਬੇਟਾ ਉਹ ਕੰਧ ਜਿਹੜੀ ਜਿੱਥੇ ਉਹਨੂੰ ਵਾਲ ਦੱਬੇ ਸੀ ਨਾ ਉਹਦੇ ਉਹਦੇ ਕੋਲ ਖੇਡਣ ਡਿਆ ਸੀ, ਤੇ ਉਹ ਜਿਹੜਾ ਸੀ ਨਾ ਰੋਸ਼ਨ, ਉਹਨੇ ਜਿੱਥੇ ਵਾਲ ਉਹਦੇ ਕੱਟ ਕੇ ਮਟਕੇ 'ਚ ਦੱਬੇ ਹੋਏ ਛੁਪਾਏ ਹੋਏ ਸੀ, ਜਦੋਂ ਖੇਡਦਾ ਖੇਡਦਾ ਉਹ ਬੱਚਾ ਉੱਥੇ ਮਿੱਟੀ ਜਿਹੜਾ ਨਾ ਪੁੱਟਣ ਲੱਗ ਪਿਆ। ਮਿੱਟੀ ਪੁੱਟਦਾ ਪੁੱਟਦਾ ਉਹਨੂੰ ਬਹੁਤ ਦੇਰ ਹੋ ਗਈ ਤੇ ਉਹ ਔਰਤ ਜਿਹੜੀ ਨਾ ਉਹ ਲੜਕੇ ਦੇ ਖਾਣ ਲਈ ਕੁਛ ਲੈ ਕੇ ਉੱਥੇ ਆਈ। ਉਹਦੀ ਨਜ਼ਰ ਉਹ ਮਟਕੇ ਤੇ ਪੈ ਗਈ ਤੇ ਲੜਕਾ ਕਹਿੰਦਾ ਵੀ ਦੇਖ ਮਾਂ, ਇਹ ਮਟਕੇ 'ਚ ਕੀ ਆ ਤੇ ਮੈਂ ਕਦੋਂ ਦਾ ਇਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਿਹਾ ਵਾਂ। ਉਹ ਔਰਤ ਜਿਹੜੀ ਨਾ ਉਹਨੇ ਮਟਕੇ ਨੂੰ ਬਾਹਰ ਕੱਢ ਲਿਆ। ਜਦੋਂ ਉਹਨੇ ਮਟਕੇ ਨੂੰ ਖੋਲ੍ਹਿਆ ਤਾਂ ਦੇਖਿਆ ਉਹਦੇ 'ਚ ਤੇ ਉਹਦੇ ਹੀ ਕੱਟੇ ਵਾਲ ਸੀ। ਉਹਨੇ ਤੁਰੰਤ ਜਿਹੜੇ ਸੀ ਨਾ ਆਪਣੇ ਉਹ ਜਿਹੜੇ ਵਾਲ ਸੀ ਨਾ ਉਹਨੇ ਚੁੱਲ੍ਹੇ 'ਚ ਪਾ ਕੇ ਤੇ ਉਹਨਾਂ ਨੂੰ ਜਿਹੜਾ ਵਾ ਸਾੜ ਦਿੱਤਾ। ਹੁਣ ਉਹ ਔਰਤ ਰੋਸ਼ਨ ਦੀ ਕੈਦ ਤੋਂ ਆਜ਼ਾਦ ਹੋ ਗਈ ਸੀ। ਸ਼ਾਮ ਨੂੰ ਜਦੋਂ ਰੋਸ਼ਨ ਘਰ ਆਇਆ ਤੇ ਔਰਤ ਬੋਲੀ ਵੀ ਰੋਸ਼ਨ, ਮੈਨੂੰ ਹੁਣ ਇੱਥੋਂ ਜਾਣਾ ਪੈਣਾ, ਮੈਨੂੰ ਆਪਣਿਆਂ ਦੀ ਯਾਦ ਆ ਰਹੀ ਹੈ ਤੇ ਤੇਰੇ ਬੱਚੇ ਵੀ ਹੁਣ ਜਿਹੜੇ ਵੱਡੇ ਹੋ ਗਏ ਆ, ਹੁਣ ਮੈਂ ਤੇਰੀ ਗੁਲਾਮ ਨਹੀਂ ਰਹੀ। ਤੇ ਜੇ ਤੂੰ ਜਾਂ ਤੈਨੂੰ ਕੁਛ ਹੋ ਜਾਂਦਾ, ਤੂੰ ਇਸ ਦੁਨੀਆ ਤੋਂ ਜਿਹੜਾ ਚਲਿਆ ਜਾਣਾ ਵਾ, ਤੇਰੀ ਡੈਥ ਹੋ ਜਾਂਦੀ, ਤੇ ਮੈਂ ਫਿਰ ਇਸ ਘਰ 'ਚ ਹੀ ਕੈਦ ਹੋ ਕੇ ਰਹਿ ਜਾਣਾ ਵਾ। ਰੋਸ਼ਨ ਕਹਿੰਦਾ, ਨਹੀਂ, ਮੈਂ ਤੈਨੂੰ ਜਾਣ ਨਹੀਂ ਦੇਣਾ। ਉਹ ਔਰਤ ਬੜੀ ਗੁੱਸੇ 'ਚ ਬੋਲੀ, ਹੁਣ ਮੈਂ ਆਜ਼ਾਦ ਹਾਂ, ਤੂੰ ਜਿਹੜਾ ਨਾ ਮੇਰੇ ਵਾਲਾਂ ਦੀ ਹਿਫਾਜ਼ਤ ਨਹੀਂ ਕਰ ਸਕਿਆ, ਮੈਂ ਉਹਨੂੰ ਲੱਭ ਲਿਆ ਵਾ। ਇਹ ਸੁਣ ਕੇ ਰੋਸ਼ਨ ਜਿਹੜਾ ਉਹ ਤੇ ਸਹਿਮ ਹੀ ਗਿਆ। ਉਹ ਸੋਚਣ ਲੱਗਾ ਵੀ ਹੁਣ ਉਹਦੀ ਮੌਤ ਜਿਹੜੀ ਪੱਕੀ ਹੈ। ਲੇਕਿਨ ਉਹ ਔਰਤ ਬੋਲੀ, ਕਹਿੰਦੀ ਵੀ ਮੈਂ ਤੈਨੂੰ ਆਪਣੇ ਨਾਲ ਆਪਣੀ ਦੁਨੀਆ 'ਚ ਲੈ ਕੇ ਜਾਂਦੀ ਹਾਂ, ਲੇਕਿਨ ਤੇਰੇ ਬੱਚਿਆਂ ਦੀ ਖਾਤਰ ਤੇਰੀ ਜਾਨ ਜਿਹੜੀ ਉਹ ਬਖਸ਼ ਰਹੀ ਹਾਂ, ਨਹੀਂ ਤੇ ਮੈਂ ਤੈਨੂੰ ਆਪਣੇ ਨਾਲ ਹੀ ਆਪਣੀ ਦੁਨੀਆ 'ਚ ਲੈ ਜਾਣਾ ਸੀ ਪੱਕੇ ਤੌਰ ਤੇ। ਤੇ ਮੈਂ ਹੁਣ ਜਾਣ ਤੋਂ ਪਹਿਲਾਂ ਤੇਰੇ ਲਈ ਉਹ ਮਟਕੇ ਵਿੱਚ ਕੁਝ ਛੱਡ ਕੇ ਜਾ ਰਹੀ ਹਾਂ, ਕਿਉਂਕਿ ਮੈਂ ਤੈਨੂੰ ਸੱਚੀ ਮੁਹੱਬਤ ਕੀਤੀ ਸੀ ਤੇ ਮੈਂ ਤੇਰੇ ਲਈ ਕੁਛ ਨਾ ਕੁਛ ਤੇ ਦੇ ਕੇ ਜਾਊਂਗੀ ਜਿਹੜੀ ਤੇਰੀ ਅਗਲੀ ਜ਼ਿੰਦਗੀ ਆਰਾਮ ਨਾਲ ਕੱਟ ਸਕੇ। ਇੰਨਾ ਕਹਿ ਕੇ ਉਹ ਔਰਤ ਗਾਇਬ ਹੋ ਗਈ ਤੇ ਜਿਹੜਾ ਰੋਸ਼ਨ ਸੀ ਉਹ ਉਹਨੂੰ ਆਵਾਜ਼ਾਂ ਹੀ ਮਾਰਦਾ ਰਹਿ ਗਿਆ। ਰੋਸ਼ਨ ਆਪਣਾ ਸਿਰ ਜਿਹੜਾ ਪਿੱਟਣ ਲੱਗ ਪਿਆ, ਰੋਣ ਲੱਗ ਪਿਆ, ਖਿਜਣ ਲੱਗ ਪਿਆ ਵੀ ਮੈਂ ਇਹਨੂੰ ਵਾਲ ਲੱਭ ਤੇ ਲੱਭ ਕਿੱਦਾਂ ਗਏ। ਰੋਸ਼ਨ ਨੇ ਨਾ ਡਰਦੇ ਡਰਦੇ ਉਹ ਮਟਕੇ ਨੂੰ ਲੱਭਿਆ ਤੇ ਉਹ 'ਚ ਢੇਰ ਸਾਰੇ, ਬਹੁਤ ਸਾਰੇ ਸੋਨੇ ਦੇ ਸਿੱਕੇ ਨਿਕਲੇ। ਪਰ ਉਹ ਇਸ ਪਿੰਡ 'ਚ ਰਹਿੰਦਾ ਰਹਿੰਦਾ ਇਹ ਜਿਹੜਾ ਉੱਤੇ ਕਲੰਕ ਲੱਗਿਆ ਸੀ ਨਾ, ਉਹਨੂੰ ਧੋ ਨਹੀਂ ਸਕਿਆ। ਲੱਖ ਕੋਸ਼ਿਸ਼ ਉਹਨੇ ਕੀਤੀ ਸਫਾਈ ਦੇਣ ਦੀ, ਪਰ ਲੋਕ ਜਿਹੜੇ ਫਿਰ ਵੀ ਉਹਦੇ ਘਰ ਨੂੰ ਚੁੜੇਲ ਦਾ ਘਰ ਹੀ ਕਹਿੰਦੇ ਰਹੇ। ਆਖਰ 'ਚ ਰੋਸ਼ਨ ਨੇ ਸ਼ਹਿਰ 'ਚ ਜਾ ਕੇ ਦੂਜਾ ਘਰ ਲੈ ਲਿਆ ਤੇ ਆਪਣੇ ਬੱਚਿਆਂ ਨਾਲ ਉੱਥੇ ਰਹਿਣ ਲੱਗ ਪਿਆ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤੇ comment ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਇਸ ਤਰ੍ਹਾਂ ਦੀਆਂ ਸੋਹਣੀਆਂ ਸੋਹਣੀਆਂ ਹੋਰ ਕਹਾਣੀਆਂ ਸੁਣਨ ਲਈ। ਤੇ ਇਹ ਕਹਾਣੀ ਸੁਣ ਕੇ ਤੁਹਾਨੂੰ ਲੱਗਿਆ ਨਹੀਂ ਵੀ ਤੁਸੀਂ ਆਪਣੇ ਬਚਪਨ ਵਿੱਚ ਚਲੇ ਗਏ ਆ, ਜਿੱਦਾਂ ਆਪਾਂ ਨੂੰ ਆਪਣੇ ਦਾਦਾ ਦਾਦੀ ਜਾਂ ਘਰ ਦੇ ਬਜ਼ੁਰਗ ਕਹਾਣੀਆਂ ਸੁਣਾਉਂਦੇ ਹੁੰਦੇ ਸੀ, ਸਰਦੀਆਂ ਵਿੱਚ ਆਪਾਂ ਰਜਾਈ 'ਚ ਬੈਠ ਕੇ ਤੇ ਉਹਨਾਂ ਕੋਲੋਂ ਕਹਾਣੀਆਂ ਸੁਣਦੇ ਸੀ। ਤੁਹਾਨੂੰ ਲੱਗਾ ਨਹੀਂ ਇਸ ਤਰ੍ਹਾਂ ਦਾ? ਤੇ ਜੇ ਲੱਗਾ, ਜੇ ਕਹਾਣੀ ਸੋਹਣੀ ਲੱਗੀ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਹਾਣੀ ਨੂੰ ਲਾਈਕ ਜ਼ਰੂਰ ਕਰਿਓ। ਫਿਰ ਮਿਲਦੇ ਹਾਂ ਐਦਾਂ ਦੀਆਂ ਹੀ ਸੋਹਣੀਆਂ ਸੋਹਣੀਆਂ ਕਹਾਣੀਆਂ ਦੇ ਨਾਲ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ। ਰੱਬ ਰਾਖਾ।